ਤੇਲ ਬਦਲਣਾ ਆਪਾਂ?
ਨਹੀਂ, ਫਿਰ ਜੇ ਤਾਂ ਤੁਸੀਂ ਸਾਰੇ ਨਹੀਂ, ਫਿਰ ਤਾਂ ਕਰਾਵਾਂਗੇ ਜਿਵੇਂ ਫਿਰ ਇੱਦਾਂ।
ਨਹੀਂ, ਮੁੱਲ ਸਰਵਿਸ ਕਰਨੀ ਹੈ। ਹੁਣ ਇਹਦਾ Chamber ਦਾ ਨਟ ਦੀਦਾ ਕਿੱਥੇ ਆ? ਲੈ ਆਓ ਕਾਕੇ, ਜੇ ਇਜਾਜ਼ਤ ਹੋਵੇ ਤਾਂ ਇਹ ਤੇ ਮਾੜਾ ਕੱਪੜਾ ਮਾਰਿਓ ਪੁੱਤ, ਇਹ Chamber ਦਾ ਨਟ ਆ ਜੀ। ਜੇ ਦੁਨੀਆ
ਅੱਜ ਦੀ ਅਹਿਮ ਜਾਣਕਾਰੀ ਬਹੁਤ ਤੁਹਾਡੇ ਨਾਲ ਜ਼ਰੂਰੀ ਹੈ ਸਾਂਝੀ ਕਰਨੀ। ਜਦੋਂ ਤੁਸੀਂ ਗੱਡੀ ਲੈਂਦੇ ਹੋ, ਕਮ ਸੇ ਕਮ ਉਹਨੂੰ ਨੀਚੇ ਵੜ ਕੇ ਲਿਫਟ ਤੇ ਲਵਾ ਕੇ ਚੈੱਕ ਕਰ ਲਿਆ ਕਰੋ। ਕੱਲਾ ਰੰਗ ਚਮਕਦਾ ਵੇਖ ਕੇ ਤੁਸੀਂ ਕਿਵੇਂ ਫਸ ਜਾਂਦੇ ਹੋ, ਜਾਂ ਤੁਹਾਨੂੰ ਜਾਣਕਾਰੀ ਹੁੰਦੀ ਹੈ, ਪਤਾ ਵੀ ਮਸਲਾ ਤਾਂ ਮਿਸਤਰੀ ਨੇ ਹੱਲ ਕਰ ਹੀ ਦੇਣਾ ਹੈ, ਤੇ ਫਿਰ ਗੱਡੀ ਤੁੱਥ ਮੁੱਥ ਨੂੰ ਠੀਕ ਕਿਵੇਂ ਕਰਨਾ ਪੈਂਦਾ ਅੱਜ ਤੁਹਾਨੂੰ ਦੱਸਾਂਗੇ।
ਉੱਥੋਂ ਫੜ ਕੇ ਰੱਖੀ, ਤਿਲਕ ਨਾ ਜਾਵੇ। ਕੋਈ ਨਹੀਂ, ਉੱਥੇ ਦੋ ਜਣੇ ਰਾਡ ਨੂੰ ਹੱਥ ਪਾ ਲਓ।
ਇਹ ਵੀਰ ਉਹਨਾਂ ਨੂੰ ਸਾਰੀ ਵਾਰਤਾਲਾਪ ਅਸੀਂ ਵੀਡੀਓ 'ਚ ਪਹਿਲਾਂ ਦੱਸ ਚੁੱਕੇ ਹਾਂ, ਤੁਹਾਡੇ ਨਾਲ ਕੁਝ ਸ਼ਬਦ ਸਾਂਝੇ ਕਰ ਰਹੇ ਹਾਂ, ਪਰ ਅਜਿਹਾ ਕੁਝ ਨਾ ਕਰਵਾਇਆ ਕਰੋ ਜੋ ਇਸ ਗੱਡੀ ਦੀ ਹਾਲਤ ਹੈ।
ਚਲੋ ਇਸ ਨੂੰ ਫੜ ਕੇ ਰੱਖੋ।
ਚੈਸੀ ਵਿੰਗੀ ਹੈ, ਹਰੇਕ ਚੀਜ਼ ਢਿੱਲੀ ਹੈ, ਇੰਜਣ ਦੇ ਮਾਊਂਟ ਖਰਾਬ ਹੈ। ਗੱਡੀ ਜਦੋਂ ਸੱਤਰ ਤੋਂ ਅੱਸੀ ਤੇ ਚੱਲਦੀ ਸੀ, ਸਾਊਂਡ ਵੱਖਰੀ ਜੀ ਕੱਢਦੀ ਸੀ।
ਜਿਵੇਂ ਕੋਈ ਇਹਦੇ ਚ ਹਾਰਡਨੈਸ ਹੋ ਗਈ ਕਿ ਆਹ ਚੀਜ਼ਾਂ ਬੈਂਡ ਕਰ ਦਿੱਤੀਆਂ, ਆਹ ਚੀਜ਼ਾਂ ਬੈਂਡ ਕਰ ਦਿੱਤੀਆਂ, ਆਹ ਚੀਜ਼ਾਂ ਬੈਂਡ ਕਰ ਦਿੱਤੀਆਂ, ਆਹ ਦੇਖੋ
ਸਾਰੀਆਂ ਗੱਲਾਂ ਬਾਈ ਨੂੰ ਸਮਝਾਈਆਂ, ਜਿਹੜੀਆਂ ਚੀਜ਼ਾਂ ਢਿੱਲੀਆਂ ਹੋਣ ਉਹਦੇ ਵਾਸਤੇ ਡੈਂਟਰ ਐਡ ਕਰਨਾ, ਪਰ ਨਹੀਂ, ਵਿਅਕਤੀ ਸ਼ਾਮ ਤੱਕ ਅਲੱਗ ਜਿਹਾ ਹੀ ਕੋਈ ਸੁਭਾਅ ਧਾਰਨ ਕਰ ਲੈਂਦਾ। ਅਗਲਾ ਕਹਿੰਦਾ ਲੈ ਕੇ ਆਏ ਆ, ਠੀਕ ਤਾਂ ਕਰਕੇ ਹੀ ਤੋਰਨਗੇ।
ਵੀ ਜਿਵੇਂ ਕੋਈ ਇਹਦੇ ਚ ਹਾਰਡਨੈਸ ਹੋ ਗਈ ਕਿ ਆਹ ਚੀਜ਼ਾਂ ਬੈਂਡ ਕਰ ਦਿੱਤੀਆਂ, ਆਹ ਦੇਖੋ ਆਹ ਚੀਜ਼ਾਂ ਬੈਂਡ ਕਰ ਦਿੱਤੀਆਂ, ਆਹ ਚੀਜ਼ਾਂ ਬੈਂਡ ਕਰ ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ।
ਆਜੋ ਸੁਣ ਲਓ ਗੱਡੀ ਦੀ ਹਾਲਾਤ ਪਹਿਲਾਂ ਕੀ ਸਮਝਾਏ ਤੇ ਕੀ ਕੀ ਬਾਈ ਨੂੰ ਆਖਿਆ ਵੀ ਡੈਂਟਰ ਐਡ ਕਰਨਾ ਪਊ, ਤੇ ਬਾਈ ਕਿਵੇਂ ਬਾਅਦ ਚ ਇਗਨੋਰ ਮਾਰ।
ਮੈਂ ਕੋਈ ਬਾਹਲਾ ਵੱਡਾ ਮਕੈਨਿਕ ਨਹੀਂ ਹਾਂ। ਅੱਜ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਣੀ ਚਾਹੁੰਦਾ ਜਿਹੜੀਆਂ ਕਮੀਆਂ ਆਉਂਦੀਆਂ ਤੇ ਕਮੀਆਂ ਨੂੰ ਕਿਵੇਂ ਦੂਰ ਕਰੀਦਾ, ਕਿੰਨੇ ਪਰਸੈਂਟ ਕਮੀਆਂ ਦੂਰ ਹੋ ਜਾਂਦੀਆਂ, ਇਹ ਸਾਰਾ ਵੀਡੀਓ ਵੇਖ ਲਓ, ਸਮਝ ਆ ਜੂ। ਮੈਂ ਅਜਿਹਾ ਕੁਝ ਨਹੀਂ ਕਹਿੰਦਾ ਵੀ ਜਿਹੜਾ ਹਰੇਕ ਬੰਦਾ ਮੇਰੇ ਕੋਲ ਚੱਲ ਕੇ ਆਵੇ। ਸੋ ਸਤਿ ਸ਼੍ਰੀ ਅਕਾਲ, ਮੈਂ ਗੁਰਪ੍ਰੀਤ ਸਿੰਘ ਜੱਸਲ ਪ੍ਰੀਤ ਬਾਈ। ਮੇਰੇ ਕੋਲ ਗੱਡੀ ਆਈ, ਵੀਰ ਜੀ ਬਹੁਤ ਇੱਛਾਵਾਂ ਲੈ ਕੇ ਆਏ ਆ। ਮੈਂ ਕਿੰਨੀਆਂ ਖਰੀਆਂ ਉਤਰ ਪਾਉਂਗਾ ਮੈਨੂੰ ਵੀ ਕੁਝ ਪਤਾ ਨਹੀਂ ਹੈਗਾ। ਇੱਕ ਲੱਖ ਅੱਸੀ ਪਚਾਸੀ ਚੱਲੀ ਹੈ। ਜਦੋਂ ਗੱਡੀ ਇੱਕ ਲੱਖ ਅੱਸੀ ਪਚਾਸੀ ਚੱਲ ਜਾਂਦੀ ਹੈ, ਪੰਜਾਬੀ ਕਹਿੰਦੇ ਗਿੱਟੇ ਗੋਡੇ ਘਾਹ ਜਾਣ ਤੇ ਡਾਕਟਰ ਬਦਲ ਦੇਵੇ, ਤਾਂ ਉਹ ਗੱਡੀ ਮੈਰਾਥਨ ਬੰਦਾ ਮੈਰਾਥਨ ਨਹੀਂ ਕਰਦਾ ਜਿਹਦੇ ਗਿੱਟੇ ਗੋਡੇ ਬਦਲੇ ਜਾਣ। ਇਹ ਵੀ ਗੱਡੀ ਅਸੀਂ ਚੱਲਣਯੋਗ ਬਣਾਉਣੀ ਹੈ। ਗੱਡੀ 'ਚ ਕਿਹੜੀਆਂ ਹਾਲਾਤ ਆ ਮੈਂ ਦੱਸਦਾ। ਪਾਣੀ ਵੀ ਘਟ ਰਿਹਾ। ਸੋ ਵੀਰ ਹੋਣਾਂ ਨਾਲ ਬਾਅਦ 'ਚ ਮਿਲਾਵਾਂਗੇ। ਬੇਟਾ ਲਾਈਟ ਲੈ ਕੇ ਆਇਓ। ਮੈਂ ਜਦੋਂ ਥੱਲੇ ਵੜ ਕੇ ਦੇਖਿਆ ਤੇ ਗੱਡੀ ਦਾ ਪਾਣੀ ਕਿਉਂ ਲੀਕ ਕਰਦਾ ਹੈ? ਪਾਣੀ ਦਾ ਲੀਕ ਕਰਨ ਦਾ ਕਾਰਨ ਇਹ ਹੈ ਵੀ ਇਹ ਪਾਈਪ ਹੈ ਜਿਹੜੀ, ਆਹ ਵਾਲੀ ਪਾਈਪ ਇੱਥੇ ਰੇਡੀਏਟਰ ਤੇ ਟੱਚ ਕਰਦੀ ਪਈ ਹੈ। ਬਾਈ ਜੀ ਉਹਨਾਂ ਨੇ ਮੈਨੂੰ ਦੋ ਚਾਰ ਗੱਲਾਂ ਇਹੋ ਜਿਹੀਆਂ ਦੱਸੀਆਂ ਵੀ ਜਿਹੜੀਆਂ ਮੇਰੇ ਕਰਨ ਵਾਲੀਆਂ ਹੈ ਨਹੀਂ। ਤੇ ਇੰਜਣ ਦੇ ਮਾਊਂਟ ਐਂ ਲੱਗਦਾ ਜਿਵੇਂ ਖਰਾਬ ਹੁੰਦੇ ਆ। ਜਦੋਂ ਇੰਜਣ ਦੇ ਮਾਊਂਟ ਖਰਾਬ ਹੋਣ ਤਾਂ ਸਹੀ ਹੋਣ ਤੇ ਆਵਾਜ਼ ਨਾ ਬਦਲੇ, ਫਿਰ ਕੁਝ ਸੋਚਣਾ ਪੈਂਦਾ ਹੈ। ਆਹ ਦੇਖੋ, ਆਹ ਪਲਾਸਟਿਕ ਪਾਰਟ ਹੈ। ਇਹ ਬਾਈ ਜੀ ਮੈਨੂੰ ਕਹਿੰਦੇ ਜੀ ਆਹ ਖੋਲਿਆ ਸੀ ਉਦੋਂ ਬਾਅਦ ਨਹੀਂ ਹਟੀ, ਪਰ ਜਿਹੜੀ ਚੀਜ਼ ਇਹਨਾਂ 'ਚ ਸਪੇਸ ਪੈਂਦੀ ਹੁੰਦੀ ਹੈ ਇੱਕ ਇੱਕ ਉਂਗਲ, ਜੇ ਮੈਂ ਐਂ ਕਰਕੇ ਖੜ ਕੇ ਦਿਖਾਵਾਂ ਤਾਂ ਆਹ ਜਿਹੜਾ ਪੈਨਲ ਹੈ, ਆਹ ਵਾਲਾ ਆਹ ਪੈਨਲ ਹੈ, ਇਹ ਵਿੰਗਾ ਪਿਆ, ਉਹ ਬੈਂਡ ਕੀਤਾ ਹੋਇਆ ਨਾ ਜੀ, ਆਹ ਦੇਖੋ ਹੁਣ ਆਪਾਂ ਇਸ ਪਾਸੇ ਚੱਲਦੇ ਹਾਂ। ਇਸ ਪਾਸੇ ਵੀ ਆਹ ਪੈਨਲ ਹੈ ਜਿਹੜਾ ਵਿੰਗਾ ਹੋਇਆ ਪਿਆ। ਹਾਲਾਂਕਿ ਇਹ ਕੰਮ ਮੇਰੇ ਕਰਨ ਵਾਲਾ ਨਹੀਂ ਹੈਗਾ, ਕੰਮ ਹੈ ਡੈਂਟਰ ਦਾ। ਮੈਂ ਈਜ਼ੀਆਰ ਵਾਲ ਕਰ ਦੂੰ, ਮੈਂ ਆਇਲ ਸਰਵਿਸ ਕਰ ਦੂੰ, ਮੈਂ ਰੇਡੀਏਟਰ ਲੀਕ ਕਰਨ ਨੂੰ ਹਟਾ ਦੂੰ, ਪਰ ਆਹ ਦੇਖੋ ਇੰਟਰਕੂਲਰ ਹੈ ਜਿਹੜਾ ਇਹ ਕਿੰਨਾ ਵਿੰਗਾ ਪਿਆ ਹੈਗਾ। ਆਪਸ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਅਟੈਚ ਹੋ ਕੇ ਆਪਸ ਵਿੱਚ ਟੱਚ ਕਰ ਰਹੀਆਂ। ਇੰਜਣ ਜਦੋਂ ਵੱਜਿਆ ਮੂਹਰੋਂ, ਆ ਲੈ ਬੇਟਾ ਫੜੀ, ਜਦੋਂ ਇੰਜਣ ਗੱਡੀ ਮੂਹਰੋਂ ਵੱਜੀ ਤਾਂ ਇੰਜਣ ਦੇ ਪੈਰ ਕਿੰਨੇ ਆਪਸ ਵਿੱਚ ਧੱਕੇ ਗਏ ਤੇ ਜਿਨ੍ਹਾਂ ਵਿੱਚ ਜਿਹਦੀ ਫਲੈਕਸੀਬਿਲਟੀ ਹੈ ਉਹ ਖਤਮ ਹੋ ਗਈ। ਬਾਈ ਉਹਨਾਂ ਤੋਂ ਇਜਾਜ਼ਤ ਲਵਾਂਗੇ, ਆਵਾਜ਼ ਕਿੰਨੀ ਹਟਾ ਪਾਉਂਗਾ ਮੈਂ ਦਾਅਵਾ ਨਹੀਂ ਕਰਦਾ, ਕਿਉਂਕਿ ਮੈਂ ਗੱਡੀ ਦੀ ਪਿਕਅਪ ਬਣਾ ਦੂੰਗਾ, ਮੈਂ ਗੱਡੀ ਦੀ ਥੋੜ੍ਹੀ ਸਾਊਂਡ ਘਟਾ ਦੂੰਗਾ, ਮੈਂ ਗੱਡੀ ਦਾ ਥੋੜ੍ਹਾ ਧੂੰਆਂ ਘਟਾ ਦੂੰਗਾ। ਗੱਡੀ ਆਲਰੇਡੀ ਬਲੋ ਮਾਰ ਰਹੀ ਹੈ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਿੰਘ ਸਾਹਿਬ ਤੁਹਾਡਾ ਤਾਂ ਪਹਿਲਾਂ ਧੰਨਵਾਦ, ਤੁਸੀਂ ਬਹੁਤ ਆਜੋ ਨੇੜੇ ਜਾ ਜਾਓ ਵੀਰ ਜੀ, ਤੁਸੀਂ ਬਹੁਤ ਛਿੱਟੇ ਨਾ ਪੈ ਜਾਣ ਭਾਜੀ।
ਜੀ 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 ਜੀ
ਤੁਹਾਡਾ ਬਹੁਤ ਧੰਨਵਾਦ, ਤੁਸੀਂ ਜਿਹੜੀਆਂ ਮੈਨੂੰ ਗੱਲਾਂ ਕਹੀਆਂ ਮੈਂ ਜੱਜ ਕਰ ਲਈਆਂ ਤੇ ਉਹ ਅਜਿਹੇ ਕੰਮ ਸੀ ਜਿਹੜੇ ਮੇਰੇ ਕੰਮ ਕਰਨ ਵਾਲੇ ਨੇ, ਮਕੈਨੀਕਲ ਲਾਈਨ ਤੋਂ ਬਾਹਰ ਹੈ।
ਜੀ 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 ਜੀ।
ਮੂਹਰੋਂ ਇਹ ਵੱਜੀ ਹੈ, ਤੁਹਾਨੂੰ ਇਹਦੇ ਬਾਰੇ ਪਤਾ ਨੌਲੇਜ ਸੀ?
ਨਹੀਂ ਨਹੀਂ, ਮੈਨੂੰ ਨਹੀਂ ਨੌਲੇਜ ਨਹੀਂ।
ਕਿਸੇ ਮਕੈਨਿਕ ਨੇ ਦੱਸਿਆ?
ਨਹੀਂ, ਮੈਂ ਅਸਲ 'ਚ ਸਰਵਿਸ ਤੋਂ ਬਿਨਾਂ ਕਿਸੇ ਕੋਲ ਇੱਦਾਂ ਦਿਖਾਈ ਨਹੀਂ ਚੁਕਾ ਕੇ ਉੱਪਰ, ਮੈਂ ਤੁਹਾਨੂੰ
ਇਹ ਆਵਾਜ਼ ਕਦੋਂ ਦੀ ਆਉਂਦੀ ਹੈ?
ਖੜੀ ਨੂੰ ਸਾਲ ਹੋ ਗਿਆ ਵੈਸੇ, ਮੈਂ ਸਾਲ ਬਾਅਦ ਮੈਨੂੰ ਲੱਗਦਾ ਵੀ ਹੁਣੀ ਮੈਂ ਥੋੜ੍ਹੇ ਦਿਨ ਕੱਲ੍ਹ ਪਰਸੋਂ ਚਲਾਈ ਹੈ।
ਆਪਾਂ ਇਹ ਸੋਚਿਆ ਵੀ ਜਿਹੜੀ ਆਵਾਜ਼ ਆਉਂਦੀ ਹੈ ਹਟਵਾਈਏ, ਕਿਸੇ ਨੇ ਟਾਕ ਕੀਤੀ?
ਨਹੀਂ, ਮੈਂ ਤਾਂ ਹੀ ਸਪੈਸ਼ਲ ਇੱਥੇ ਆਇਆ ਜੀ।
ਭਾਜੀ ਇਹ ਮੇਰੇ ਕੰਮ ਕਰਨ ਵਾਲਾ ਘੱਟ ਤੇ ਡੈਂਟਰ ਦਾ ਜ਼ਿਆਦਾ ਹੈ। ਆਹ ਜਿਹੜੀਆਂ ਚੀਜ਼ਾਂ ਆਹ ਲੱਗੀਆਂ ਹੋਈਆਂ, ਆਹ ਚੀਜ਼ਾਂ ਦੇਖੋ ਇਹ ਐ ਹੋ ਗਈਆਂ।
ਜੀ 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 ਜੀ
ਆਪਾਂ ਪੰਜਾਬੀ ਕਹਿ ਦਈਏ ਵਲ ਪੈ ਗਿਆ, ਚੁੱਕ ਪੈ ਗਈ।
ਜੀ ਜੀ।
ਆਪਾਂ ਚੁੱਕ ਪਏ ਵਾਲੇ ਬੰਦੇ ਤੋਂ ਕੰਮ ਕਰਵਾ ਲਾਂਗੇ?
ਹਾਂ, ਨਹੀਂ ਉਹ ਤਾਂ ਹੈਗਾ ਜੀ।
ਹਾਏ ਪੇਨ ਕਿਲਰ ਜੀ ਲੈ ਕੇ, ਗੋਲੀ ਲੈ ਕੇ ਮਾੜਾ ਮੋਟਾ ਜਿਹਾ ਕੰਮ ਕਰ ਲੂ, ਆਪਦਾ ਕਿਰਿਆ ਸੋਧ ਲੂ। ਹੁਣ ਇਹੀ ਗੱਲ ਹੈ ਇਹਨਾਂ 'ਚ। ਮੈਂ ਜਿਹੜੀ ਈਜ਼ੀਆਰ ਵਾਲ ਦੀ ਜੌਬ ਹੈ, ਲੀਕੇਜ ਹੈ ਜਾਂ ਕੋਈ ਚੀਜ਼ ਹੈ, ਉਹਨਾਂ ਦਾ ਮੈਂ ਕੰਮ ਕਰ ਸਕਦਾ।
ਜੀ।
ਇੰਜਨ ਦੀ ਸਾਊਂਡ ਕੁਛ ਪਰਸੈਂਟ ਘੱਟ ਸਕਦੀ ਹੈ, ਪਰ ਜ਼ਿਆਦਾਤਰ ਜਿਹੜੇ ਨੁਕਸ ਇਹ ਗੱਡੀ ਮੂਹਰੋਂ ਵੱਜ ਕੇ ਪਿੱਛੇ ਨੂੰ ਗਈ ਹੈ, ਜਿਹੜੀਆਂ ਚੀਜ਼ਾਂ ਇੱਕ ਦੂਜੇ 'ਚ ਪਈਆਂ ਉਹ
ਕਰ ਸਕਦੇ ਹਾਂ ਜੀ।
ਘਸਦੀਆਂ, ਉਹ ਸਪੇਸ ਪਾਇਆ ਕਿੰਨਾ ਫਰਕ ਪੈ ਜਾਊਗਾ ਉਹ ਵਾਹਿਗੁਰੂ ਜਾਣੇ।
ਜੀ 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 ਜੀ
ਕਿਉਂਕਿ ਮੈਂ ਕਹਿੰਦਾ ਮੈਂ ਚੱਕ ਦੂੰਗਾ ਜੀ ਫੱਟੇ ਤੇ ਨਾ ਚੱਕੇ ਜਾਣ, ਉਹ ਗਲ 'ਚ ਪੈਣ ਵਾਲੀਆਂ ਗੱਲਾਂ।
ਜੀ ਜੀ
ਗੱਲ ਓਨੀ ਕਰਾਂਗੇ ਜਿੰਨੀ ਆਪਾਂ ਨਿਭਾ ਪਾਵਾਂਗੇ। ਗੱਡੀ ਲਿਫਟ ਥੱਲੇ ਕਰਿਓ ਬੇਟਾ,
ਜੀ ਜੀ
ਇਜਾਜ਼ਤ ਹੋਵੇ ਤੇਲ ਬਦਲਣਾ ਆਪਾਂ?
ਜੀ ਜੀ। ਨਹੀਂ, ਫਿਰ ਜੇ ਤਾਂ ਤੁਸੀਂ ਸਾਰੇ ਨਹੀਂ, ਫਿਰ ਤਾਂ ਕਰਾਵਾਂਗੇ ਜਿੰਨੇ ਫਿਰ ਇੱਦਾਂ।
ਨਹੀਂ, ਮੋਰਲ ਸਰਵਿਸ ਕਰਨੀ ਹੈ। ਹੁਣ ਇਹਦਾ Chamber ਦਾ ਨਟ ਦੀਦਾ ਕਿੱਥੇ ਆ? ਲੈ ਆਓ ਕਾਕੇ, ਜੇ ਇਜਾਜ਼ਤ ਹੋਵੇ ਤਾਂ ਤੇ ਮਾੜਾ ਕੱਪੜਾ ਮਾਰਿਓ ਪੁੱਤ, ਇਹ Chamber ਦਾ ਨਟ ਆ ਜੀ। ਜੇ ਦੁਨੀਆ ਦੇਖੇ ਤੇ ਇਹਦਾ ਤੇਲ ਕਿੱਥੋਂ ਦੀ ਡਰੇਨ ਕਰਾਂਗੇ?
ਜੀ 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 ਜੀ
ਠੀਕ ਹੈ ਜੀ, ਕੀ ਲੱਗ ਰਿਹਾ ਤੁਹਾਨੂੰ? ਪਾਣੀ ਪਈ ਜਾਂਦਾ ਅੱਖਾਂ 'ਚ। ਆ ਕੀ ਹੈ ਜੀ?
ਜੀ ਜੀ।
ਆਪਣੀ ਵੀ ਕੋਸ਼ਿਸ਼ ਸੀ ਵੀ ਇੱਕ ਦਿਨ 'ਚ ਹੀ ਕੰਮ ਹੋਵੇ।
ਹਾਂਜੀ, ਮੇਰੀ ਹੈਗੀ ਸੀ ਜੀ, ਬਿਲਕੁਲ।
ਹਾਂਜੀ, ਇੱਕ ਹੀ ਕੋਸ਼ਿਸ਼ ਸੀ ਨਾ, ਤੇ ਹੁਣ ਲੱਗ ਰਿਹਾ ਵੀ ਇੱਕ ਦਿਨ ਵਾਲਾ ਹੈਗਾ ਕੰਮ।
ਜੀ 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 ਜੀ
ਸੋ ਅਜਿਹੀਆਂ ਚੀਜ਼ਾਂ ਹੋ ਜਾਂਦੀਆਂ ਵੀਰ ਜੀ, ਕਈ ਵਾਰੀ ਲੋਕਾਂ ਨੂੰ ਪਤਾ ਨਹੀਂ ਹੁੰਦੀਆਂ। ਮੈਂ ਤਾਂ ਹੁਣ ਇਹ ਗੱਲ ਕਹਿਣੀ ਸ਼ੁਰੂ ਕਰਤੀ ਹੈ ਵੀ ਬਾਈ ਜੀ ਜੋ ਤੁਸੀਂ ਕਹਿ ਰਹੇ ਹੋ ਸੱਚ ਹੈ, ਤੁਹਾਡੇ ਲਈ ਜ਼ਿਕਰ ਕਰਦਾ, ਆਮ ਕਾਮਨ ਜੀ ਗੱਲ ਕਰਦਾ। ਬੇਟਾ ਫੜਿਓ ਕਰਾ, ਥੱਲੇ ਕਰਿਓ ਕਾਕਾ ਇਹਨੂੰ, ਲਿਫਟ ਨੂੰ ਥੱਲੇ ਕਰਿਓ। ਇਹ ਤੁਹਾਡੇ ਲਈ ਨਹੀਂ। ਮੇਰਾ ਇੱਕ ਮਿੱਤਰ ਆਇਆ, ਬੜੀ ਛੋਟੀ ਜਿਹੀ ਉਮਰ ਦਾ ਸੀਗਾ, ਉਹਨੇ ਮੈਨੂੰ ਇਹੀ ਗੱਲ ਕਹੀ ਵੀ ਅਸੀਂ ਬਾਈਕ ਜਿੱਥੋਂ ਲੈਂਦੇ ਆ ਉੱਥੋਂ ਮਿੰਨਤਾਂ ਕੱਢ ਕੇ ਮੰਗਾਉਣੇ ਆ ਵੀ ਬਾਈ ਜੀ ਸਮਾਨ ਵੇਚਣ ਵਾਸਤੇ ਚਾਹੀਦਾ। ਜਿਹੜੇ ਬਾਈਕ ਦੀ ਡਿਮਾਂਡ ਜ਼ਿਆਦੇ ਆ ਉਹ ਕਹਿੰਦੇ ਜੀ ਇੰਨੇ ਦੂਜੇ ਲਓ ਜਿਨ੍ਹਾਂ ਦੀ ਸੇਲ ਘੱਟ ਹੈ। ਇਹੀ ਮੇਰੇ ਨਾਲ ਕਈ ਵਾਰੀ ਹੋ ਜਾਂਦਾ। ਜਦੋਂ ਕੰਮ ਕਰਨਾ ਕਰਨਾ ਬਹੁਤ ਔਖਾ ਹੈ। ਕਈ ਵਾਰੀ ਇੱਕ ਦਿਨ ਦੇ ਵਿੱਚ ਕਰਨ ਵਾਲਾ ਕੰਮ ਨਹੀਂ ਹੁੰਦਾਗਾ, ਜਾਂ ਕੰਮ ਕਰਤਾ ਵੀਰਿਆ ਵਿਆ ਹੁੰਦਾ, ਦੁਬਾਰਾ ਰਿਪੀਟ ਪ੍ਰੋਬਲਮ ਆ ਸਕਦੀ ਹੈ, ਉਹਦਾ ਲਾਂਭਾ ਮਿਲ ਜਾਂਦਾ। ਮੈਂ ਸਰਦਾਰ ਸਾਹਿਬ ਦੀ ਨਹੀਂ ਗੱਲ ਕਰਦਾ, ਜੋ ਆਪਣੇ ਨਾਲ ਹਮੇਸ਼ਾ ਹੀ ਵਾਪਰਦਾ। ਪਾ ਕਿ ਕੋਈ ਡਾਕਟਰ ਕੋਲੇ ਦਵਾਈ ਲੈਣ ਜਾਈਏ, ਆਪਾਂ ਪੇਨ ਕਿਲਰ ਲਈਏ, ਕਿਸੇ ਨੂੰ ਇੱਕ ਗੋਲੀ ਨਾਲ ਆਰਾਮ ਆ ਜਾਂਦਾ, ਕਈ ਵਾਰੀ ਕਿਸੇ ਨੂੰ ਵੱਧ ਵੀ ਲੈਣੀਆਂ ਪੈਂਦੀਆਂ, ਡਾਕਟਰ ਕੋਲੇ ਬਾਰ-ਬਾਰ ਜਾਣਾ ਪੈਂਦਾ। ਬੋਨਟ ਚੱਕੀ ਪੁੱਤ ਓਏ, Chamber ਹੈ ਜਿਹੜਾ ਉਹ ਹੁਣ ਥੱਲੋਂ ਨਟ ਬੰਦ ਕੀਤਾ ਪਿਆ। ਇਹ ਜਨਰਲ ਨੌਲੇਜ ਵਾਲੀ ਗੱਲ ਹੈ, ਵੀਡੀਓ ਕਿਸੇ ਨੇ ਨਹੀਂ ਦੇਖਣੀ। ਇਹੀ ਸਪੀਡ ਬ੍ਰੇਕਰ ਵਾਲੀ ਤੇ ਚੁੰਮੀ ਵਾਲੀ ਭਾਬੀ ਦੀ ਵੀਡੀਓ ਆਉਂਦੀ ਹੋਵੇ ਤੇ ਮਿੰਟ ਲੱਗਦਾ। ਸੋ ਜਿਹੜੀਆਂ ਆਹ ਚੀਜ਼ਾਂ ਦੇ ਵਿੱਚ ਸਪੇਸ ਹੁੰਦਾ ਆਲਰੇਡੀ ਹੈ ਨਹੀਂਗਾ, ਇਸ ਪਾਸੇ ਵੀ ਸਪੇਸ ਜਿਹੜਾ ਹੋਣਾ ਚਾਹੀਦਾ ਉਹ ਹੈ ਨਹੀਂਗਾ। ਆਪਾਂ ਰੇਡੀਏਟਰ ਤੇ ਬੰਪਰ ਤੇ ਏਅਰ ਫਿਲਟਰ ਆਪਾਂ ਖੋਲ ਰਹੇ ਹਾਂ। ਬੇਟਾ ਮਾੜਾ ਜਿਹਾ ਬਲੋ ਪਾਈਪ ਖੋਲਿਓ ਇੱਕ ਵਾਰੀ, ਕੱਲ੍ਹ ਬੇਟਾ ਤੁਸੀਂ ਆਪਣਾ ਖੋਲ ਲਓ। ਇਹ ਜਿਹੜੀ ਛੱਡ ਛੱਡ ਕੇ ਸਟ੍ਰੋਕ ਆ ਰਹੀ ਹੈ, ਆਹ ਵੇਖੋ ਕਿਤੇ ਘਟਦੀ ਹੈ ਕਿਤੇ ਵੱਧਦੀ ਹੈ। ਇਹ ਜਦੋਂ ਪਿਸਟਨ ਦੇ ਉੱਪਰ ਡੀਜ਼ਲ ਦਾ ਫੁਹਾਰਾ ਪੈਂਦਾ ਤੇ ਉਦੋਂ ਬਲਾਸਟ ਹੁੰਦਾ ਹੈ। ਜੇ ਆਪਾਂ ਇਹਨੂੰ ਬੰਦ ਕਰ ਦਾਂਗੇ ਤਾਂ ਇੱਥੋਂ ਦੀ ਆਉਣ ਲੱਗ ਪਊ। ਬੇਟਾ ਬੰਦ ਕਰੀ, ਆ ਲਓ ਜੀ, ਆਲਰੇਡੀ ਇਹ ਬੈਕ ਕੰਪਰੈਸਰ ਦਿਖਾਉਂਦੀ ਹੈ, ਆਇਲ ਵੀ ਘਟਦਾ ਹੋਏਗਾ, ਸ਼ੀਸ਼ਾ ਆਲਰੇਡੀ ਪਹਿਲਾਂ ਹੀ ਟੁੱਟਿਆ ਹੋਇਆ। ਜਦੋਂ ਮੂਹਰੋਂ ਗੱਡੀ ਹਿੱਟ ਹੋ ਜਾਵੇ ਤਾਂ ਪੈਰ ਸਹੀ ਹੋਣ ਜਾਂ ਪੈਰਾਂ ਦੇ ਉੱਤੇ ਥੋੜ੍ਹਾ ਜਿਹਾ ਵੀ ਦਬਾਅ ਵਾਧਾ ਹੋਵੇ, ਰਬੜ ਸ਼ਰਿੰਕ ਹੋ ਜਾਵੇ, ਤਾਂ ਉਦੋਂ ਫਿਰ ਇਦਾਂ ਦੀ ਆਵਾਜ਼ ਅੰਦਰ ਪਾਉਣੀ ਬਹੁਤ ਸੁਭਾਵਿਕ ਹੈ, ਕਿਉਂਕਿ ਇਹ ਮੇਰਾ ਕੰਮ ਨਹੀਂ ਹਟਾਉਣਾ, ਇਹ ਡੈਂਟਰ ਦਾ ਕੰਮ ਹੈ। ਜਦੋਂ ਆਪਾਂ ਮਿੰਨਤੀਆਂ ਕਰਕੇ ਪੂਰੀਆਂ ਨੂੰ ਗੱਡੀ ਨੂੰ ਗਾਂਹ ਖਿੱਚਾਂਗੇ ਉਦੋਂ ਲੱਗੂ। ਆ ਬੈਟਰੀ ਕੱਢਿਓ ਪੁੱਤਰ ਬਾਹਰ ਮਾੜੀ ਜੀ। ਸੋ ਬਹੁਤ ਸਾਰੀਆਂ ਸਮੱਸਿਆ ਹੁੰਦੀਆਂ ਜਿਹੜੀਆਂ ਬਹੁਤ ਬਰੀਕੀ 'ਚ ਦੇਖੀਆਂ ਜਾਂਦੀਆਂ। ਮੇਰਾ ਵੀ ਮਨ ਕਰਦਾ ਇੱਕ ਮਿੰਟ ਦੀ ਰੀਲ ਪਾਵਾਂ ਤੇ ਲੋਕਾਂ ਨੂੰ ਸਮਝਾ ਪਾਵਾਂ, ਪਰ ਨਹੀਂ। ਹੁਣ ਵੀਰ ਉਹਨਾਂ ਨੂੰ ਪੁੱਛਾਂਗੇ ਵੀ ਕਿਹੜਾ ਕਿਹੜਾ ਕੰਮ ਕਰਨਾ ਹੈ। ਕਲੱਚ ਵੀ ਭਾਰਾ ਹੈ ਵੀਰ ਜੀ, ਕਲੱਚ ਵੀ ਭਾਰਾ ਹੈਗਾ ਨਾ?
ਹਾਂਜੀ ਹਾਂਜੀ ਹਾਂਜੀ
ਮਾਡਲ ਕਿਹੜਾ ਵੀਰ ਜੀ ਗੱਡੀ?
ਮਾਡਲ ਕਿਹੜਾ ਗੱਡੀ?
ਇਹ ਸਤਾਰਾਂ ਜੀ।
ਓਕੇ ਸਰ, ਇਸ ਤੋਂ ਇਲਾਵਾ ਐਸਟੀਮੇਟ ਹਿੱਲੂਗਾ ਜਿਹੜੀ ਮੂਹਰੋਂ ਵੱਜੀ ਹੈ। ਆਪਾਂ ਤੁਸੀਂ ਤੁਹਾਡਾ ਇਹ ਮਨ ਨਹੀਂ ਹੈਗਾ ਮੂਹਰੋਂ ਡੈਂਟਰ ਨੂੰ ਐਡ ਕਰਨ ਦਾ, ਤੇ ਜੇ ਬੰਪਰ ਖੋਲ ਕੇ ਉਹਦੀ ਸੈਟਿੰਗ ਨਾ ਆਉਂਦੀ ਹੋਈ ਤਾਂ ਸਾਡੀ ਮਜਬੂਰੀ ਹੈ ਵੀ ਪੂਰਾ ਨਾ ਕਰਾਉਣਾ ਹੋਵੇ ਜਾਂ ਉਹਨੂੰ ਧੱਕਾ ਲਾ ਕੇ ਜਾਂ ਜੈਕ ਲਾ ਕੇ ਜਾਂ ਸੱਟ ਮਾਰ ਕੇ ਉਹ ਚੀਜ਼ ਨੂੰ ਬਹਿੰਦਾ ਵਿੱਚ ਕਰਨਾ ਪਊਗਾ ਭਰਾ ਜੀ।
ਜੀ ਜੀ ਜੀ।
ਠੀਕ ਹੈ ਜੀ। ਹੁਣ ਕਈ ਚੀਜ਼ਾਂ ਤੁਹਾਨੂੰ ਵੀ ਨਹੀਂ ਪਤਾ ਸੀ, ਐਮਸੀਲਾਂ ਲੱਗੀਆਂ ਪਈਆਂ ਜਾਂ ਹੋਸ਼ ਹੈ ਜਾਂ ਵੱਜੀ ਹੈ, ਇਹ ਜਦੋਂ ਗੱਡੀ ਨਿਗਾਹ ਦੇ ਸਾਹਮਣੇ ਆਉਂਦੀ ਹੈ ਉਦੋਂ ਹੀ ਹੈ। ਠੀਕ ਹੈ ਭਰਾ ਜੀ, ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰ ਲਿਓ। ਸੋ ਦੋਸਤੋ, ਆਹ ਚੀਜ਼ ਆ ਜਿਹੜੀ ਪਿੱਛੇ ਚਲੀ ਗਈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਗੱਡੀ ਠੋਸਪਣ ਆ ਗਿਆ। ਠੀਕ ਹੈ ਜੀ। ਜਦੋਂ ਠੋਸਪਣ ਆਊਗਾ ਤੇ ਅੰਦਰਲੇ ਪਾਸੇ ਜੋ ਸਾਊਂਡ ਹੈ ਜਾਂ ਇਹ ਚੀਜ਼ਾਂ ਟੁੱਟੀਆਂ ਹੋਈਆਂ, ਸਪੌਟ ਟੁੱਟ ਗਏ, ਸਪੌਟ ਵੈਲਡਿੰਗ ਹੁੰਦੀ ਹੈ, ਇਹ ਸਪੌਟ ਵੈਲਡਿੰਗ ਹੁੰਦੀ ਹੈ। ਜਦੋਂ ਸਪੌਟ ਵੈਲਡਿੰਗ ਟੁੱਟਦੇ ਆ ਫਿਰ ਅੰਦਰ ਕਿਹੜੀ ਨੁਕਸ ਲੱਭਣਾ ਬਹੁਤ ਔਖਾ ਜਿਹਾ ਹੋ ਜਾਂਦਾ। ਆਹ ਦੇਖੋ, ਜਿਵੇਂ ਆਹ ਚੀਜ਼ ਚੈਸੀ ਪਾੜ ਗਈ, ਇਹ ਬਿਲਕੁਲ ਜੁੜੀ ਹੁੰਦੀ ਹੈ ਇੱਕ, ਜਿਵੇਂ ਆਹ ਜੁੜੀ ਹੈ ਐਂ ਸਾਰੀ ਚੈਸੀ, ਜਿਵੇਂ ਆਹ ਜੁੜੀ ਹੈ, ਇਹ ਸਪੌਟ ਵੈਲਡਿੰਗ ਹੁੰਦੀ ਹੈ। ਜਦੋਂ ਇਹਦਾ ਐਂਗਲ ਹਿਲਦਾ ਉਹ ਫਿਰ ਹਰੇਕ ਚੀਜ਼ ਨੂੰ ਇੱਦਾਂ ਮਹਿਸੂਸ ਕਰਾਉਂਦਾ ਵੀ ਜਿਵੇਂ ਕੋਈ ਇਹਦੇ 'ਚ ਹਾਰਡਨੈਸ ਹੋ ਗਈ ਹੈ, ਕਿਉਂਕਿ ਆਹ ਚੀਜ਼ਾਂ ਬੈਂਡ ਕਰ ਚੁੱਕੀਆਂ। ਆਹ ਦੇਖੋ, ਆਹ ਚੀਜ਼ਾਂ ਬੈਂਡ ਕਰ ਚੁੱਕੀਆਂ, ਆਹ ਚੀਜ਼ਾਂ ਬੈਂਡ ਕਰ ਚੁੱਕੀਆਂ। ਆਹ ਲਓ, ਕੋਈ ਮੈਂ ਇੱਥੇ ਗੱਲ ਕਹੂੰਗਾ, ਕੋਈ ਵੀ ਫਿਟਿੰਗ ਵਾਲੀ ਚੀਜ਼ ਹੋਵੇ, ਜਦੋਂ ਵਾਹਵਾ ਕੁਛ ਖੋਲ ਲਈਏ ਤੇ ਆਪਦੇ ਆਪ ਜਿੰਨਾ ਚਿਰ ਨਾ ਨਿਕਲੇ ਤੇ ਫਸਦੀ ਹੋਵੇ, ਸਮਝ ਲਓ ਵੀ ਉਹਦੀ ਸੈਟਿੰਗ ਹਿੱਲੀ ਹੋਈ ਆ। ਜਿੰਨੀ ਪੱਤੀ ਧੱਕ ਪਾਊਗੀ, ਇਹਦੀ ਜਿਹੜੀ ਸਟ੍ਰੈਸ ਵਧੂਗੀ, ਉਨੀ ਹੀ ਅੰਦਰ ਸਾਊਂਡ ਜ਼ਿਆਦਾ ਵਧੂਗੀ। ਜਿੱਦਾਂ ਕਿ ਆਹ ਲੈਵਲ ਆਪਾਂ ਜੇ ਸਾਲ ਕਰਕੇ ਸਿੱਟ ਗਏ, ਇਹਦੇ ਨਾਲੋਂ ਥੱਲੜੇ ਪਾਸੇ ਅੱਧੀ ਇੰਚੀ ਦਾ ਫਰਕ ਪੈ ਗਿਆ। ਜਿਹੜੀ ਆਹ ਚੀਜ਼ ਐਂਗਲ ਆ ਵਿੰਗੀ ਹੋ ਗਈ ਹੈ ਨਾ, ਜਿਹੜੀ ਜਿੱਥੇ ਆਹ ਚੀਜ਼ਾਂ ਲੱਗੀਆਂ ਹੋਈਆਂ, ਸਹੀ ਮਾਇਨੇ 'ਚ ਇਹ ਪ੍ਰੋਪਰ ਜੈਕ ਲਾ ਕੇ ਇਹਨਾਂ ਦਾ ਪ੍ਰੋਪਰ ਸਪੇਸ ਪਵੇ। ਜਦੋਂ ਪ੍ਰੋਪਰ ਸਪੇਸ ਪਊਗਾ, ਆਹ ਦੇਖੋ ਹੁਣ ਪਰਾਟੀ ਬੇਟਾ, ਇਹ ਉੱਪਰ ਵੀ ਚੜ੍ਹ ਚੁੱਕੀ ਹੈ ਤੇ ਜਿਹੜਾ ਡਿਫਰੈਂਟ ਪੈ ਰਿਹਾ, ਆਹ ਵੇਖੋ ਫਰਕ। ਆਹ ਫੜੀ ਬੇਟਾ, ਆਹ ਦੇਖੋ, ਇਹ ਤਾਂ ਵੀ ਜਦੋਂ ਆ ਵੱਜਦੀ ਹੈ ਨਾ, ਆਹ ਜਿਹੜੀ ਚੀਜ਼ ਉੱਪਰ ਨੂੰ ਵੀ ਥੋੜ੍ਹੀ ਜਿਹੀ ਚਲੀ ਗਈ। ਤੇ ਆਹ ਲਓ ਇੱਥੇ ਕੀ ਹੈ, ਆਹ ਦੇਖੋ, ਆਹ ਵੇਖੋ ਕੀ ਹੈਗਾ। ਸੋ ਉਦੋਂ ਇਹੋ ਜਿਹਾ ਕੰਮ ਕਰਨਾ ਤਾਂ ਕਈ ਵਾਰੀ ਉਹ ਬਹੁਤ ਹੀ ਮੁਸ਼ਕਲ ਭਰਿਆ ਹੋ ਜਾਂਦਾ ਹੈ। ਅੱਛਾ, ਜਦੋਂ ਇਹਨੂੰ ਖੋਲ ਲਿਆ ਫਿਰ ਇਹਦੀ ਪ੍ਰੋਪਰ ਬੋਲਟਾਂ ਦੀ ਸੈਟਿੰਗ ਨਹੀਂ ਆਪਸ ਵਿੱਚ ਬੈਠਣੀ। ਆਹ ਪੱਤੀ ਵੇਖੋ, ਆਹ ਜਿਹੜੀ ਚੀਜ਼ ਅੰਦਰ, ਸਰਦਾਰ ਸਾਹਿਬ ਆਇਓ ਜੀ, ਆਇਓ ਵੀਰ ਜੀ, ਆਹ ਪਲਾਸਟਿਕ ਦੀ ਫੱਟੀ ਤੇ ਟੈਂਕੀ ਹੈ ਜਿਹੜੀ, ਇਹ ਆਪਸ ਵਿੱਚ ਨੇੜੇ ਆਇਓ। ਕਿੰਨਾ ਕੁ ਸਪੇਸ ਹੈ ਵੀਰ ਜੀ?
ਥੋੜ੍ਹਾ ਹੀ ਹੈ ਬਿਲਕੁਲ।
ਆਪਾਂ ਜੇ ਟੈਪ ਗੇਜਾਂ ਪਾਈਏ ਤਾਂ ਗੇਜਾਂ ਜਿੰਨਾ ਹੀ ਹੈ ਜੀ। ਤੇ ਜੇ ਕੋਈ ਵਾਈਬ੍ਰੇਸ਼ਨ ਕਰਨ ਵਾਲੀ ਚੀਜ਼ ਹੈ, ਉਹਦੇ ਵਿੱਚ ਮੂਵਮੈਂਟ ਹੋਣੀ ਜ਼ਰੂਰੀ ਹੈ, ਸਮਝੇ ਨਾ? ਜਿੰਨਾ ਇੱਕ ਫਲੈਕਸੀਬਿਲਟੀ ਹੈ ਓਨਾ ਚਿਰ ਹੀ ਪ੍ਰੋਪਰ ਕੰਮ ਹੋਣਾ ਹੈਗਾ। ਹੁਣ ਆਪਾਂ ਖੋਲਾਂਗੇ ਤਾਂ ਇਹਦੇ ਦੇ ਉੱਤੇ ਵੀ ਆ ਲਓ, ਆਹ ਦਬਾਅ ਪੈ ਰਿਹਾ, ਟੱਕ ਪਿਆ ਨਾ ਵੀਰ ਜੀ।
ਖੋਲੋ ਕਾਕਾ ਇੱਕ ਵਾਰੀ। ਆਪਾਂ ਲਿਆ ਕੱਢ ਬਾਹਰ, ਰੇਡੀਏਟਰ ਕੱਢ ਲਿਆ। ਬੇਟਾ ਨੇੜੇ ਆ ਜਾ। ਆਹ ਜਿਹੜੀਆਂ ਚੀਜ਼ਾਂ ਦੀ ਕਾਲੀ ਚੀਜ਼ ਦੇ ਘਾਸਾ ਪਿਆ ਹੋਇਆ, ਆਹ ਚੀਜ਼ ਘਸੀ ਜਾਂਦੀ ਹੈ। ਇਹ ਅੰਦਰ ਡੈ ਜਦੋਂ ਆਪਾਂ ਰੇਸ ਦਿੰਨੇ ਆ ਜਾਂ ਡਾਊਨ ਗੇਅਰ ਦੇ ਉੱਤੋਂ ਘੱਟ ਆਰਪੀਐਮ ਵੱਡਾ ਗੇਅਰ ਹੋਵੇ ਤੇ ਅੰਦਰ ਦਰ ਦੀ ਆਵਾਜ਼ ਆਉਂਦੀ ਹੈ। ਇੱਕ ਚੀਜ਼ ਹੋਰ ਦੇਖੋ ਵੀ ਜਿਹੜੀ ਆ ਪਾਈਪ ਲੱਗੀ ਹੋਈ ਸੀਗੀ ਰੇਡੀਏਟਰ ਦੀ, ਆਹ ਦੇਖੋ ਆਹ ਪਾਈਪ ਲੱਗੀ ਹੋਈ ਸੀਗੀ ਤੇ ਇੱਥੇ ਘਸ ਘਸ ਕੇ ਆਹ ਚੀਜ਼ ਨੇ ਘਾਸਾ ਕਿੱਥੇ ਪਾਇਆ। ਆਹ ਲਓ, ਆਹ ਲਓ, ਆਹ ਲਓ। ਹੁਣ ਮੈਂ ਇੱਕ ਚੀਜ਼ ਹੋਰ ਦਿਖਾ ਦੇਣਾ ਤੁਹਾਨੂੰ। ਜਦੋਂ ਕੰਮ ਨੂੰ ਕਰਨਾ ਹੈ, ਬੇਟਾ ਮਾੜਾ ਸਾਈਡ ਤੇ ਹਟੋ ਪੁੱਤਰ, ਜਿੱਥੇ ਫਰੇਮ ਨੇ ਫਿੱਟ ਹੋਣਾ ਉਹਦੇ ਫਰੇਮ ਦੀ ਹਾਲਤ ਵੇਖੋ ਕੀ ਹੈ। ਆਹ ਲਓ, ਲਓ ਜੀ। ਇਸ ਕਰਕੇ ਕਈ ਵਾਰੀ ਕਸਟਮਰ ਨੂੰ ਜਵਾਬ ਦੇਣਾ ਪੈਂਦਾ ਹੈ ਵੀ ਜਦੋਂ ਕਸਟਮਰ ਪ੍ਰੋਪਰ ਕੰਮ ਨਹੀਂ ਕਰਾਉਣਾ ਚਾਹੁੰਦਾ ਜਾਂ ਪੁਰਾਣੀ ਗੱਡੀ ਹੈ ਜਾਂ ਸੋਚ ਹੁੰਦੀ ਹੈ ਵੀ ਆਪਾਂ ਤਾਂ ਗੱਡੀ ਚੇਂਜ ਕਰ ਦੇਣੀ ਹੈ। ਜਦੋਂ ਗੱਡੀ ਲੱਖ ਚੇਂਜ ਕਰ ਦੇਣੀ ਹੈ, ਜਿਹੜੀ ਆਹ ਪਾਈਪ ਪਈ ਆ, ਆਹ ਪਾਈਪ ਰੇਡੀਏਟਰ ਨਾਲ ਜਾ ਕੇ ਲੱਗਣੀ ਹੈ। ਜਦੋਂ ਇੱਥੇ ਸਪੇਸ ਘਟੂਗਾ, ਆਹ ਚੀਜ਼ਾਂ ਦੇ ਉੱਤੇ ਆਹ ਵੇਖੋ, ਆਹ ਟੱਕ ਪਿਆ ਹੋਇਆ ਨਾ ਜੀ, ਆਹ ਵੇਖੋ, ਇਹ ਟੱਕ ਪੈ ਪੈ ਕੇ ਪਾਈਪ ਵੱਢੀ ਗਈ ਤੇ ਨਿੱਕੀ ਜਿਹੀ ਗਲਤੀ ਬਹੁਤ ਵੱਡਾ ਨੁਕਸਾਨ ਕਰ ਦਿੰਦੀ ਹੈ। ਹੁਣ ਈਜ਼ੀਆਰ ਵਾਲ ਦੀ ਆਪਾਂ ਜੌਬ ਨੂੰ ਡਨ ਕਰਨਾ ਹੈ। ਤੇਲ ਆਲਰੇਡੀ ਇਹ ਥੋੜ੍ਹਾ ਜਿਹਾ ਘਟਾ ਰਹੀ ਹੈ ਗੱਡੀ। ਆਹ ਲਓ, ਪੱਖੀ ਦੇ ਵਿੱਚ ਸਪੇਸ ਹੈਗਾ। ਬੇਟਾ ਹਿਲਾਇਓ ਮਾੜਾ ਜਿਹਾ। ਫੁੱਲ ਹੈ ਜਿਹੜਾ ਉਹ ਘਸਿਆ ਹੋਇਆ, ਠੀਕ ਹੈ ਜੀ। ਜੇ ਫੁੱਲ ਆਪਾਂ ਨਵਾਂ ਪਾ ਦਈਏ, ਫੁੱਲ ਤੋਂ ਭਾਵ ਬਣਿਆ ਤਾਂ ਨਹੀਂ ਆ, ਟਰਬੋ ਨਵਾਂ ਪਾ ਦਈਏ, ਇਸ ਟਰਬੋ ਨੇ ਪ੍ਰੈਸ਼ਰ ਵਧਾ ਕੇ ਪਿਸਟਨ ਤੇ ਏਅਰ ਜ਼ਿਆਦਾ ਭੇਜ ਦੇਣੀ ਹੈ। ਜਦੋਂ ਏਅਰ ਭੇਜਤੀ, ਪਹਿਲਾਂ ਹੀ ਬੈਕ ਕੰਪਰੈਸਰ ਦਿਖਾਉਂਦੀ ਆ, ਹੋਰ ਦਿਖਾਉਣ ਲੱਗ ਪਊ। ਕਿਉਂਕਿ ਕਈ ਵਾਰੀ ਕਸਟਮਰ ਨੂੰ ਪਤਾ ਨਹੀਂ ਹੁੰਦਾ ਵੀ ਕੰਮ ਕਰਾਉਣ ਤੋਂ ਬਾਅਦ ਉਹਦੀ ਗੱਡੀ ਦੇ ਵਿੱਚ ਨੁਕਸ ਕਿੱਥੇ ਪੈਣੇ ਆ, ਕਿਉਂਕਿ ਆਲਰੇਡੀ ਜ਼ਿਆਦਾਤਰ ਹੁਣ ਤੱਕ ਆਪਾਂ ਬਿਨਾਂ ਟਰਬੋ ਤੋਂ ਗੱਡੀਆਂ ਚਲਾਈਆਂ। ਜਦੋਂ ਟਰਬੋ ਲੱਗ ਗਿਆ, ਟਰਬੋ ਇੰਜਣ ਦੀ ਪਾਵਰ ਵਧਾਉਂਦਾ ਹੈ, ਡੀਜ਼ਲ ਨੂੰ ਚੰਗੀ ਤਰ੍ਹਾਂ ਮਚਾ ਦਿੰਦਾ ਹੈ। ਆਪਾਂ ਹੁਣ ਵੇਖਾਂਗੇ ਵੀ ਇਹਦਾ ਬੈਕ ਕੰਪਰੈਸਰ ਤਾਂ ਉਨਾ ਹੀ ਰਹੂਗਾ, ਬਲੈਕ ਸਮੋਕ ਕਿੰਨੀ ਕੱਢਦੀ ਹੈ। ਦੋਸਤੋ, ਇੱਕ ਮਿੰਟ ਦੇ ਬਲੌਗ ਦੇ ਵਿੱਚ ਅਗਲਾ ਕਹਿੰਦਾ ਆਓ ਜੀ ਤੁਹਾਨੂੰ ਮੈਂ ਕਾਰਬਨ ਦਿਖਾਵਾਂ, ਸੱਜਣੋ ਤੁਹਾਡੀ ਗੱਡੀ 'ਚ ਕਾਰਬਨ ਹੋਵੇ ਤੇ ਇੰਜਨ 'ਚ ਆਹ ਸਮੱਸਿਆ ਆਊਗੀ। ਸਮੱਸਿਆ ਤਾਂ ਵੀਰੋ ਜਿਵੇਂ ਮੈਂ ਵੀਡੀਓ 'ਚ ਦਿਖਾਈਆਂ ਇਦਾਂ ਦੀਆਂ ਹੁੰਦੀਆਂ। ਸੋ ਆਪਾਂ ਕਸਟਮਰ ਨੂੰ ਅਵੇਅਰ ਕਰਨਾ ਚਾਹੁੰਦੇ ਆ। ਆ ਵੇਖੋ ਕੀ ਕੁਛ ਨਿਕਲਦਾ।
ਖੂਬ ਸਾਰੀ ਕਾਰਬਨ ਹੈ, ਠੀਕ ਹੈ ਜੀ। ਆ ਮੈਨੀਫੋਲਡ ਆ ਜਿਹੜੇ ਆ ਭਰੇ ਪਏ ਆ ਕਾਰਬਨ, ਆ ਲਓ ਆ ਲਓ, ਸਾਰੇ ਭਰੇ ਪਏ ਆ। ਆਪਾਂ ਇਹਨੂੰ ਕਲੀਨ ਕਰਾਂਗੇ। ਸੋ ਸਮਾਂ ਰਹਿੰਦਿਆਂ ਦੇਖਿਆ ਕਰੋ, ਵੀਰ ਨੂੰ ਫਾਲੋ ਕਰੋ। ਜਿਹੜੀਆਂ ਗੱਲਾਂ ਮੈਂ ਹਕੀਕਤ ਦੀਆਂ ਬਿਆਨ ਕਰਦਾ, ਮੇਰੇ ਤੋਂ ਮਿੱਠੀਆਂ ਨਹੀਂ ਵੱਜਦੀਆਂ। ਗੁਰੂ ਮਹਾਰਾਜ ਨੇ ਸਰੂਪ ਹੀ ਇੱਦਾਂ ਦਾ ਦੇਤਾ, ਸੱਚ ਕਹਿਣਾ, ਹਕੀਕਤ ਬਿਆਨ ਕਰ ਰਹੇ ਹਾਂ। ਤੁਸੀਂ ਟਾਈਮ ਰਹਿੰਦਿਆਂ ਪੈਸੇ ਨਹੀਂ ਖਰਚਦੇ, ਟਾਈਮ ਰਹਿੰਦਿਆਂ ਤੁਸੀਂ ਮੇਨਟੇਨੈਂਸ ਨਹੀਂ ਕਰਾਉਂਦੇ। ਜਦੋਂ ਟਾਈਮ ਰਹਿੰਦਿਆਂ ਪੈਸੇ ਤੇ ਮੇਨਟੇਨੈਂਸ ਨਹੀਂ ਖਰਚਦੇ, ਫਿਰ ਐਵੇਂ ਮਿਸਤਰੀਆਂ ਨੂੰ ਬਲਾਮ ਬਦਨਾਮ ਜਿਹਾ ਕਰਦੇ ਹੋ, ਕਿਉਂਕਿ ਜਿੰਨੀ ਕੁ ਮਕੈਨਿਕਾਂ ਕੋਲੇ ਨੌਲੇਜ ਹੈ ਓਨਾ ਕੁ ਕੰਮ ਕਰ ਲੈਂਦੇ ਆ। ਵੀਰੇ ਜਾਈ ਨਾ, ਜਿੰਨੀ ਕੁ ਮਕੈਨਿਕਾਂ ਕੋਲੇ ਨੌਲੇਜ ਹੈ ਓਨਾ ਕੁ ਕੰਮ ਕਰ ਲੈਂਦੇ ਆ, ਕਿਉਂਕਿ ਹਰੇਕ ਥਾਂ ਦੇ ਉੱਤੇ ਸੱਚਾਈ ਨਹੀਂ ਲੋਕ ਬੋਲਣਾ ਚਾਹੁੰਦੇ, ਕਿਉਂਕਿ ਸਾਰਿਆਂ ਦਾ ਰੁਤਬਾ ਉਹ ਜਿਹਾ ਨਹੀਂ ਹੈਗਾ। ਗੁਰੂ ਮਹਾਰਾਜ ਨੇ ਸਾਰੇ ਪਾਸਿਓਂ ਪੂਰਾ ਕੀਤਾ ਹੋਇਆ, ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰ ਲਈਦੀਆਂ, ਕਿਉਂਕਿ ਹਕੀਕਤ ਬਿਆਨ ਕਰੀਦਾ, ਜ਼ਮੀਰ ਨਹੀਂ ਮਾਰੀਦੀ, ਠੀਕ ਹੈ। ਜ਼ਮੀਰ ਦਾ ਮਰ ਜਾਣਾ ਮਰ ਜਾਣਾ ਹੁੰਦਾ, ਸਰੀਰ ਦਾ ਮਰਨਾ ਕੋਈ ਮਾਅਨੇ ਨਹੀਂ ਰੱਖਦਾ, ਜਾਣਾ ਇੱਕ ਦਿਨ ਸਾਰੇ ਨੇ ਹੈ। ਸੋ ਆਪਾਂ ਜੋ ਇਹ ਗੱਡੀ ਦੇ ਵਿੱਚ ਕੰਡੀਸ਼ਨ ਹੈਗੀ ਹੈ, ਬੇਟਾ ਨੇੜੇ ਆਈ, ਆ ਲਓ ਆ ਲਓ, ਇਹ ਭਰਿਆ ਹੀ ਪਿਆ। ਇਹ ਕਾਰਬਨ ਬਣਨੀ ਸੁਭਾਵਿਕ ਜਿਹੀ ਗੱਲ ਹੈ, ਐਵੇਂ ਕੋਈ ਮੈਂ ਕੋਈ ਵੱਡੀ ਗੱਲ ਨਹੀਂ ਕਰ ਰਿਹਾ, ਇਹ ਗੱਲ ਨਿੱਕੀ ਜਿਹੀ ਹੈ। ਜਿੱਥੇ ਅਣਬਲੇ ਇਕੱਠੇ ਕਣ ਇਕੱਠੇ ਹੋਣਗੇ ਉੱਥੇ ਇਦਾਂ ਦੀ ਸਮੱਸਿਆ ਆਊਗੀ ਆਊਗੀ, ਕਿਉਂਕਿ ਗੱਡੀਆਂ ਟਰਬੋ ਵਾਲੀਆਂ ਗੱਡੀਆਂ, ਬੈਕ ਕੰਪਰੈਸਰ ਗੱਡੀਆਂ ਦਾ ਓਵਰ ਸਪੀਡ ਚੱਲਣਾ, ਕਿਉਂਕਿ ਜਿਵੇਂ ਜਿਵੇਂ ਟੈਕਨੋਲੋਜੀ ਵੱਧਦੀ ਜਾਂਦੀ ਹੈ, ਡੀ ਪੀ ਐਫ ਆ ਗਿਆ, ਪਹਿਲਾਂ ਕੰਟੀਨੇਟਰ ਕਨਵਰਟਰ ਆਇਆ, ਈਜ਼ੀਆਰ ਵਾਲ ਹੁੰਦਾ ਹੀ ਨਹੀਂ ਸੀ, ਈਜ਼ੀਆਰ ਵਾਲ ਹੁੰਦਾ ਹੀ ਨਹੀਂ ਸੀ। ਉਹ ਈਜ਼ੀਆਰ ਵਾਲ ਅਣਬਲੇ ਕਣਾਂ ਨੂੰ ਦੁਬਾਰਾ ਮੈਨੀਫੋਲਡ 'ਚ ਭੇਜਦਾ ਹੈ। ਜੇ ਦੁਬਾਰਾ ਆਇਆ ਨਹੀਂ, ਸਲੈਂਸਰ ਥਾਣੀ ਦੀ ਧੂੰਆਂ ਨਿਕਲ ਗਿਆ ਤੇ ਨਿਕਲ ਗਿਆ, ਕਿੱਧਰ ਚਲਾ ਗਿਆ ਕੋਈ ਫਰਕ ਨਹੀਂ। ਹੁਣ ਜਿਹੜਾ ਸਲੈਂਸਰ ਵਾਲਾ ਧੂੰਆਂ ਹੈ ਉਹ ਡੀ ਪੀ ਐਫ ਨੇ ਆਪਦੇ ਅੰਦਰ ਹੀ ਰੱਖ ਲਿਆ, ਤੇ ਦੋਸਤਾਂ ਨੂੰ ਲੱਗਦਾ ਵੀ ਸਾਡੀ ਗੱਡੀ ਠੀਕ ਚੱਲਦੀ ਪਈ ਹੈ, ਪਰ ਹੌਲੀ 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 ਉਹ ਚੀਜ਼ ਦੀ ਬਲੋਕੇਜ ਹੋ ਜਾਂਦੀ ਹੈ। ਜਦੋਂ ਬਲੋਕੇਜ ਹੋ ਗਈ ਉਦੋਂ ਇਦਾਂ ਦੀ ਸਮੱਸਿਆ ਹੋਣੀ ਸੁਭਾਵਿਕ ਹੈ, ਕਿਉਂਕਿ ਖੇਡਾ ਜਿਹਾ ਬਣ ਗਿਆ ਸਾਡੇ ਲੋਕਾਂ ਦਾ। ਮੈਂ ਵੀ ਪਹਿਲਾਂ ਲੋਕਾਂ ਨੂੰ ਐ ਬਿਆਨ ਕਰਦਾ ਰਿਹਾ, ਮੈਨੂੰ ਲੱਗਦਾ ਪਤਾ ਨਹੀਂ ਕੀ ਅਚੰਭਾ ਹੈ। ਜਦੋਂ ਗੱਲ ਸਮਝ ਆ ਗਈ ਆਪਾਂ ਨੂੰ ਸਮਝਾਉਣਾ ਸ਼ੁਰੂ ਕਰ ਦਿੱਤਾ ਲੋਕਾਂ ਨੂੰ ਵੀ ਨਹੀਂ ਭਾਈ ਇਹ ਕਾਰਬਨ ਇਕੱਠੀ ਹੋਣੀ ਹੈ, ਟਾਈਮ ਰਹਿੰਦਾ ਕੰਮ ਕਰਵਾਓ। ਹੁਣ ਛੋਟੇ ਛੋਟੇ ਬਲੌਗ, इसका क्या कर रहे हो जी, इसका जी ईजीआर वाल हो रहा है जी, आप इसका क्या कर रहे हो जी, इसका जी अल्टरनेटर कन्वर्टर क्लीन कर रहे हैं जी। फिर आगे जाके एक वो और बोल दे, सर इसका क्या हो रहा है जी, इसका जी मैनीफोल्ड खोल रहे हैं जी।
ਬਾਬੇ ਕਾ ਠੁੱਲੂ, ਗੱਲ ਨੂੰ ਸਮਝੋ, ਸਮਾਂ ਰਹਿੰਦਿਆਂ ਕੰਮ ਜੇ ਟਾਈਮ ਸਿਰ ਨਹੀਂ ਕਰਾਓਗੇ ਤੇ ਸਮੱਸਿਆ ਆਉਣਗੀਆਂ। ਜਦੋਂ ਗੱਡੀ ਮੂਹਰੋਂ ਟੱਚ ਕਰ ਗਈ, ਜਦੋਂ ਗੱਡੀ ਦੇ ਵਿੱਚ ਕੋਈ ਪਾਈਪ ਘਸਣ ਲੱਗ ਪਈ, ਅੰਦਰ ਇੰਜਣ ਦੀ ਸਾਊਂਡ ਚੇਂਜ ਹੋ ਜਾਊਗੀ। ਹੋ ਸਕਦਾ ਸਾਡੇ ਤੋਂ ਵੀ ਗੱਡੀਆਂ ਪੂਰੀਆਂ ਤੇ ਕੰਮ ਨਾ ਹੁੰਦੇ ਹੋਣ, ਨਹੀਂ ਹੋ ਸਕਦੇ, ਕਿਉਂਕਿ ਗੱਡੀ ਦੇ ਵਿੱਚ ਇੰਨੀਆਂ ਕੁ ਬਰੀਕੀ ਵਾਲੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਕਈ ਵਾਰੀ ਸਾਡੇ ਇਕੱਲਿਆਂ ਦੇ ਕਰਨ ਵਾਲੀਆਂ ਨਹੀਂ ਹੁੰਦੀਆਂ। ਇਲੈਕਟ੍ਰੀਸ਼ੀਅਨ ਹੈ, ਮਕੈਨਿਕ ਹੈ ਜਾਂ ਡੈਂਟਰ ਹੈ, ਉਹ ਜਿੰਨੇ ਚਿਰ ਇਨਵੋਲਵ ਨਹੀਂ ਹੁੰਦਾ ਓਨਾ ਚਿਰ ਉਹ ਚੀਜ਼ਾਂ ਅਸੰਭਵ ਨਹੀਂ ਹੈ। ਸੋ ਆਪਾਂ ਹੁਣ ਗੱਡੀ ਦਾ ਰਿਜ਼ਲਟ ਲਾਸਟ ਤੇ ਪੁੱਛਾਂਗੇ ਕੀ ਨਿਕਲਦਾ। ਮਾਰੋ ਇੱਕ, ਤੂੰ ਉਂਗਲ ਪਰਾਂ ਕਰ ਪਹਿਲਾਂ। ਚਲੋ ਖਿੱਚ ਕੇ ਦੋ ਹੱਥਾਂ ਨਾਲ। ਚਲੋ ਏਸੀ ਨੂੰ ਫੜ ਕੇ ਰੱਖੋ।
ਅਸੀਂ ਆਪਣੇ ਆਪ ਨੂੰ ਐ ਫਿਰ ਠੱਗਿਆ ਜਿਹਾ ਮਹਿਸੂਸ ਕਰਦੇ ਹਾਂ ਵੀ ਯਾਰ ਸੁਬਾਹ ਕੀ ਸਮਝਾਇਆ ਤੇ ਸ਼ਾਮ ਤੱਕ ਵਿਅਕਤੀ ਸੋਚ ਚੰਗੀ ਰੱਖਣ ਵਾਲਾ ਕਿਵੇਂ ਬਦਲ ਜਾਂਦਾ, ਤੁਸੀਂ ਖੁਦ ਹੈਰਾਨ ਹੋ ਜਾਓਗੇ।
ਟੱਕਰਾਂ ਜਿੰਨੀਆਂ ਵੱਜਦੀਆਂ ਮਰੀ ਜਾਂਦੇ ਆਪਾਂ।
ਫਿਰ ਅਜਿਹੇ ਕੰਮ ਕਰਨੇ ਪੈਂਦੇ ਆ ਜਿਨ੍ਹਾਂ ਨਾਲ ਬੱਚਿਆਂ ਦੇ ਸੱਟਾਂ ਲੱਗਣ ਦਾ ਡਰ ਹੁੰਦਾ, ਜਦ ਕਿ ਸਾਡੀ ਜੌਬ ਨਹੀਂ ਨਾ ਹੈਗੀ, ਇਹਨੂੰ ਗਰਮ ਵੀ ਕਰਨਾ ਪੈਂਦਾ, ਕਾਰਬਾਈਟਰ ਤੇ ਆਕਸੀਜਨ ਸਿਲੰਡਰ ਵੀ ਚਾਹੀਦੇ ਆ, ਪਰ ਜਦੋਂ ਫਸੇ ਹੁੰਦੇ ਆ ਤਾਂ ਫਿਰ ਕਰਨਾ ਪੈਂਦਾ।
ਉੱਥੋਂ ਫੜ ਕੇ ਰੱਖੀ, ਤਿਲਕ ਨਾ ਜਾਵੇ। ਕੋਈ ਨਹੀਂ, ਉੱਥੇ ਦੋ ਜਣੇ ਰਾਡ ਨੂੰ ਹੱਥ ਪਾ ਲਓ,
ਅਸੀਂ ਸੋਚਦੇ ਹਾਂ ਯਾਰ ਆਪਦੀ ਪੱਕ ਕਿਵੇਂ ਬਚਾਈਏ, ਕਿਵੇਂ ਅਗਲੇ ਨੂੰ ਰਿਜ਼ਲਟ ਦੇਈਏ।
ਥੱਲੇ ਵੀ ਰਾਡ ਪਾ ਲਓ ਹੌਲੀ ਹੌਲੀ ਖਿੱਚ ਕੇ।
ਜਦੋਂ ਅਜਿਹੀਆਂ ਗੱਡੀਆਂ ਆ ਜਾਂਦੀਆਂ ਉਹਨਾਂ ਦੀ ਜੌਬ ਨੂੰ ਔਖਾ ਹੋ ਜਾਂਦਾ ਡਨ ਕਰਨਾ। ਇਹ ਸੋਚ ਦਾ ਮਾਲਕ ਕਿਤੇ ਵੀ ਨਾ ਹੋਵੇ, ਆਪਣੇ ਮਕੈਨਿਕਾਂ ਕੋਲੋਂ ਕੰਮ ਕਰਵਾਓ ਯਾਰ, ਕਿਉਂ ਤੁਸੀਂ ਇੰਨੀ ਦੂਰ ਆਉਂਦੇ ਹੋ? ਜੇ ਤੁਸੀਂ ਸਮਝੋ ਵੀ ਹਥੌੜੇ ਨਾਲ ਕੰਮ ਹੋਣਾ ਤਾਂ ਫਿਰ ਵੀਰੇ ਪ੍ਰੀਤ ਮੋਟਰ ਵਾਲੇ 'ਤੇ ਆਉਣ ਦੀ ਨਹੀਂ ਲੋੜ। ਸੋਚ ਚੰਗੀ ਲੈ ਕੇ ਆਓ, ਕੰਮ ਕਰ ਦਿਓ ਉਹਨਾਂ ਨੂੰ। ਅੱਗੇ ਵੀ ਦਿਖਾਵਾਂਗੇ ਕੀ ਕੁਛ ਹੋਇਆ ਹੁੰਦਾ, ਕਿਵੇਂ ਠੀਕ ਕਰਨਾ ਪੈਂਦਾ, ਬੰਪਰ, ਬੋਨਟ, ਹਰੇਕ ਚੀਜ਼ ਵਿੱਚ ਫਰਕ ਹੁੰਦਾ। ਸੋ ਸਮਝ ਲਿਆ ਕਰੋ ਵੀਰੋ ਵਿੱਥ ਕਿਵੇਂ ਪਾ ਰਹੇ ਆ। ਜਿਹੜੀ ਜੌਬ ਸਾਡੀ ਆ ਸਾਡੇ ਤੋਂ ਕਰਵਾ ਲਿਆ ਕਰੋ, ਨਹੀਂ ਤਾਂ ਆਪਣੇ ਮਕੈਨਿਕ ਤੋਂ ਖੁਲਵਾ ਲਿਆ ਕਰੋ। ਵੀਡੀਓ ਵੇਖ ਕੇ ਮਕੈਨਿਕ ਨੂੰ ਕਹੋ ਕਰ ਦੇ ਵੀਰੇ ਕੰਮ।
ਥੋੜ੍ਹਾ ਹੋਰ ਲਾ ਦੇ ਜ਼ੋਰ ਕਾਕਾ, ਬਸ ਜਿੰਨਾ ਕੁ ਫਰਕ ਪਊਗਾ ਪਊਗਾ, ਵਾਪਸ ਇਹਨੇ ਫਿਰ ਪਿੱਛੇ ਆ ਹੀ ਜਾਣਾ ਥੋੜ੍ਹਾ ਜਿਹਾ। ਚਾ ਬਸ ਕਰ, ਬਸ ਢਿੱਲਾ ਕਰ ਲਾ, ਮੁੜ ਕੇ ਬੋਨਟ ਨਹੀਂ ਲੱਗਣਾ ਤਾਂ।
ਇਹ ਗੱਲ ਸੁਲਝਿਆ ਹੋਇਆ ਮਕੈਨਿਕ ਹੀ ਦੱਸ ਸਕਦਾ। ਬਹੁਤ ਵਾਰੀ ਕਈ ਗੱਡੀਆਂ ਨੂੰ ਅਸੀਂ ਮੋੜ ਦਿੰਦੇ ਹਾਂ। ਹੁਣ ਜਦੋਂ ਚੈਸੀ ਨੂੰ ਧੱਕਿਆ ਗਾਂਹ ਨੂੰ, ਇਹ ਉੱਚੀ ਉੱਠ ਖੜੀ। ਹੁਣ ਉੱਚੀ ਉੱਠ ਖੜੀ ਤੇ ਹੁਣ ਸੱਟਾ ਮਾਰ ਕੇ ਥੱਲੇ ਕਰਨਾ, ਕਿਉਂ ਮੇਰਾ ਕੰਮ ਥੋੜ੍ਹੀ ਹੈ, ਪਰ ਹੁਣ ਮੇਰੀ ਮਜਬੂਰੀ ਹੈ। ਉਸ ਮਜਬੂਰੀ ਵੱਸ ਹੋ ਕੇ ਇਹਨੂੰ ਰਲਦਾ ਮਿਲਦਾ ਕੀਤਾ। ਪਰ ਜਿਹੜੀ ਗੱਡੀ ਧੜਕਣ ਵਾਲੇ ਨੁਕਸ ਉਹ ਪ੍ਰੀਤ ਬਾਈ ਨਹੀਂ ਕੱਢ ਸਕਦਾ, ਉਹ ਡੈਂਟਰ ਵਾਲੇ ਡੈਂਟਰ ਹੀ ਕੱਢ ਸਕਦਾ। ਸੋ ਹੁਣ ਫਸਾਉਣ ਦੀ ਕੋਸ਼ਿਸ਼ ਕਰਾਂਗੇ ਰੇਡੀਏਟਰ ਨੂੰ। ਵੇਖ ਲਓ ਹੁਣ ਕਿਵੇਂ ਕੰਮ ਹੁੰਦੇ ਆ।
ਹਾਂਜੀ ਸਰਦਾਰ ਸਾਹਿਬ, ਕੀ ਹਾਲ ਹੈ?
ਵਧੀਆ ਵਧੀਆ।
ਸ਼ਾਮ ਹੋ ਗਈ ਸਵੇਰ ਤੋਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਧੜਕਣ ਬਾਡੀ ਵਾਲੀ ਹੈ ਉਹ ਤਾਂ ਨਹੀਂ ਹਟੀ, ਉਸ ਤੋਂ ਇਲਾਵਾ ਇੰਜਣ ਦੀ ਸਾਊਂਡ ਦਾ ਤੇ ਪਿਕਅਪ ਦਾ ਫਰਕ ਦੱਸ ਦਿਓ।
ਜੀ ਜੀ। ਨਹੀਂ, ਬਹੁਤ ਫਰਕ ਪੈ ਗਿਆ ਇਸ ਵਾਰ, ਪਿਕਅਪ 'ਚ ਬਹੁਤ ਫਰਕ ਹੈ।
ਕਿਤੇ ਗੱਡੀ ਗਰਮ ਵੀ ਹੋਈ ਸੀ ਤੁਹਾਡੀ?
ਇੱਕ ਵਾਰੀ ਹੋਈ ਸੀ, ਮੈਂ ਦੱਸਿਆ ਸੀ ਭਾਜੀ ਨੂੰ ਇੱਕ ਵਾਰੀ ਹੋਈ ਸੀ ਮਾੜੀ ਜਿਹੀ।
ਹੈ ਨਹੀਂ? ਕਿੰਨੀ ਕੁ?
ਮਤਲਬ ਕਿ ਅਮ ਥੋੜੀ ਜਿਹੀ, ਥੋੜੀ ਜਿਹੀ, ਬਿਲਕੁਲ ਥੋੜੀ ਜਿਹੀ, ਮਤਲਬ ਕਿ ਜ਼ਿਆਦਾ ਨਹੀਂ, ਕਿਉਂਕਿ ਮੈਨੂੰ ਉਹ ਲਾਈਟ ਆ ਗਈ ਸੀ ਨਾ ਨਾਲ ਦੀ, ਤੇ ਮੈਂ ਪਾਓ।
ਉੱਚੀ ਬੋਲ ਕੇ ਦੱਸੋ। ਲਾਈਟ ਆ ਗਈ ਸੀ।
ਹਾਂ, ਰੋਕ ਲਈ ਸੀ ਮੈਂ।
ਹੁਣ ਮੈਂ ਇੱਥੇ ਇੱਕ ਗੱਲ ਕਹੂੰਗਾ ਵੀ ਦੁੱਧ ਮਾੜਾ ਜਿਹਾ ਵੀ ਖੱਟਾ ਹੋ ਜੇ, ਉਹਦਾ ਸਵਾਦ ਉਹ ਰਹਿ ਜਾਂਦਾ ਹਾਂਜੀ।
ਜੀ ਜੀ। ਨਹੀਂ, ਉਹ ਤਾਂ ਹੈਗਾ ਜੀ, ਉਹ ਤਾਂ ਹੈਗਾ। ਜੀ
ਮੈਂ ਟੀ ਆਰ ਪੀ ਤੋਂ ਕੀ ਕਰਾਉਣਾ ਹੈ?
ਜੀ ਜੀ ਜੀ
ਮੈਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦਾ। ਤੁਸੀਂ ਮੈਨੂੰ ਇੱਕ ਨਿੱਕੀ ਜਿਹੀ ਗੱਲ ਕਹੀ ਬਈ ਇੱਕ ਬੈਠਾ ਬਜ਼ੁਰਗ ਕੰਢੇ ਤੇ ਉਹ ਠੂਹੇ ਨੂੰ ਪਾਣੀ ਤੋਂ ਬਾਹਰ ਕੱਢਦਾ ਸੀ, ਉਹ ਡੰਗ ਮਾਰਦਾ ਸੀ।
ਜੀ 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 ਜੀ। ਉਹ ਤਾਂ
ਮੇਰੀ ਤਾਂ ਉਹ ਡੰਗ ਵਾਲੀ ਆਦਤ ਪਈ ਹੋਈ ਹੈ।
ਜੀ ਜੀ ਜੀ।
ਜਿਹੜੀਆਂ ਚੀਜ਼ਾਂ ਡੈਂਟਰ ਦੇ ਕਰਨ ਵਾਲੀਆਂ ਉਹ ਡੈਂਟਰ ਕਰਦਾ, ਜਿਹੜੀਆਂ ਚੀਜ਼ਾਂ ਇਲੈਕਟ੍ਰੀਸ਼ੀਅਨ ਦੇ ਕਰਨ ਵਾਲੀਆਂ ਉਹ ਇਲੈਕਟ੍ਰੀਸ਼ੀਅਨ ਕਰਦਾ, ਜਿਹੜਾ ਮਕੈਨੀਕਲ ਕੰਮ ਕਰਨ ਵਾਲਾ ਮਕੈਨੀਕਲ ਦੇ ਕਰਨ ਵਾਲੀਆਂ।
ਹਾਂਜੀ। ਜੀ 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 ਜੀ।
ਐਕਚੁਅਲੀ ਜੀ ਜਦੋਂ ਗੱਡੀ ਇੱਕ ਵਾਰੀ ਹੀਟ ਅਪ ਹੋ ਗਈ, ਜਿਵੇਂ ਪੰਜਾਬੀ ਸਮਝਾ ਦਈਏ ਲੇਡੀ ਦੇ ਪਾਉਣ ਵਾਲੀਆਂ ਬੰਗਾਂ ਜੀਆਂ, ਉਹਨਾਂ ਵਰਗੇ ਰਿੰਗ ਆ,
ਹਾਂ, ਇਹ ਤਾਂ ਹੈਗਾ।
ਜੇ ਘਸ ਗਏ ਉਹਨੂੰ ਕਿਵੇਂ ਪੂਰਾ ਕਰੋਗੇ?
ਹਾਂ, ਇਹ ਤਾਂ ਹੈਗਾ।
ਕਈ ਵਾਰੀ ਕਿਸੇ ਨੂੰ ਭੁਲੇਖਾ ਹੁੰਦਾ ਵੀ ਇੰਜਣ ਦੀ ਸਾਊਂਡ ਓਨੀ ਨਹੀਂ ਘਟੀ ਜੀ ਜਿੰਨੀ ਨਵੀਂ ਦੀ ਚਾਹੀਦੀ ਹੈ। ਜੇ ਇੱਕ ਲੱਖ ਅੱਸੀ ਚੱਲਿਆ, ਆਪਾਂ ਸਵੇਰੇ ਵੀ ਜ਼ਿਕਰ ਕੀਤਾ ਸੀ ਵੀਡੀਓ ਦੇ ਵੀ ਜਿਹੜੀਆਂ ਚੀਜ਼ਾਂ ਵਿੰਗੀਆਂ ਹੋਈਆਂ ਬਾਈ ਜੀ, ਇਹ ਜਿੰਨਾ ਚਿਰ ਆਪਦੀ ਥਾਂ ਤੇ ਸਪੇਸ ਨਹੀਂ ਛੱਡ ਪਾਉਂਦੀਆਂ ਜਾਂ ਉਹ ਪ੍ਰੋਪਰ ਫ੍ਰੀ ਨਹੀਂ ਚੱਲਦੀਆਂ, ਉਹਨਾਂ ਚਿਰ ਇੰਜਨ ਦੀ ਸਾਊਂਡ ਜਾਂ ਬਾਡੀ ਦੀ ਸਾਊਂਡ ਜਦੋਂ ਡਾਊਨ ਤੋਂ ਚੱਕਦੇ ਆ, ਇਹ ਧੜਕਾ ਨਹੀਂ ਛੱਡ ਸਕਦੀਆਂ।
ਜੀ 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 ਜੀ। ਹਾਂਜੀ। ਜੀ ਜੀ ਜੀ। ਬਿਲਕੁਲ। ਹਾਂਜੀ, ਇਹ ਤਾਂ ਹੈ।
ਉਹ ਤਾਂ ਨਹੀਂ ਹਟੀ ਦੂਜੀਆਂ ਪਿਕਅਪਾਂ।
ਨਹੀਂ, ਉਹ ਪਿਕਅਪ ਦਾ ਬਹੁਤ ਫਰਕ ਹੈ ਜੀ।
ਬਹੁਤ ਧੰਨਵਾਦ ਸਰ ਤੁਹਾਡਾ, ਬਹੁਤ ਧੰਨਵਾਦ।
ਸੋ ਸੱਜਣੋ, ਹੱਥ ਜੋੜ ਕੇ ਬੇਨਤੀ ਕਰਦਾ, ਇਨਸਾਨ ਨੂੰ ਇਨਸਾਨ ਪਹਿਲਾਂ ਬਣਨਾ ਚਾਹੀਦਾ। ਮੈਂ ਵੀਡੀਓ ਦੇ ਵਿੱਚ ਆਪਣੇ ਤਰੀਕੇ ਨਾਲ ਵੱਖਰੀ ਗੱਲ ਸਮਝਾਉਣਾ ਹੁੰਦਾ, ਕਸਟਮਰ ਨੂੰ ਮੈਂ ਅਵੇਅਰ ਕਰਨਾ ਚਾਹੁੰਦਾ। ਮੈਨੂੰ ਤਾਂ ਐਂ ਲੱਗਦਾ ਜਿਵੇਂ ਕਸਟਮਰ ਆਪ ਵੀ ਬੇਵਕੂਫ ਬਣਦਾ ਤੇ ਸਾਨੂੰ ਵੀ ਬੇਵਕੂਫ ਬਣਾਉਂਦਾ। ਫਿਰ ਇੰਨੀ ਦੂਰ ਆਉਣਾ ਹੀ ਕਿਉਂ ਹੈ ਜੇ ਮਗਰ ਨਹੀਂ ਲੱਗਣਾ?
ਗੱਡੀਆਂ ਦੀ ਹਾਲਤ ਤੁਹਾਨੂੰ ਨਹੀਂ ਪਤਾ ਹੁੰਦਾ ਤੁਸੀਂ ਖਰੀਦੀ ਕਿਹੋ ਜਿਹੀ ਹੈ, ਬੰਪਰ ਦੇ ਵਿੱਚ ਉਹਦੇ ਹਾਲਤ ਕੀ ਹੈ, ਪਾਣੀ ਲੀਕ ਕਰੀ ਜਾਂਦਾ ਹੈ, ਗੱਡੀ ਤੁਸੀਂ ਗਰਮ ਇੱਕ ਵਾਰੀ ਕਰ ਲਈ, ਉਦੋਂ ਬਾਅਦ ਫਿਰ ਤੁਸੀਂ ਉਹੀ ਕੁਝ ਸਾਡੇ ਤੋਂ ਕਰਾ ਰਹੇ ਹੋ ਜੋ ਤੁਹਾਡੇ ਇੰਜਨ ਨਾਲ ਪਹਿਲਾਂ ਹੋਇਆ। ਮੈਂ ਤਾਂ ਹਕੀਕਤ ਬਿਆਨ ਕਰਦਾ ਹੁੰਦਾ, ਮੈਂ ਤਾਂ ਐਂ ਸਮਝਦਾ ਵੀ ਯਾਰ ਮੈਂ ਸਭ ਤੋਂ ਵੱਡਾ ਬੇਵਕੂਫ ਹਾਂ, ਲੋਕਾਂ ਨੂੰ ਸਮਝਾਉਣਾ ਪਿਆ। ਦੁਨੀਆ ਹੈ ਹੀ ਬਹੁਤ ਸਮਝਦਾਰ, ਉਹ ਸਮਝਦਾਰੀ ਦੇ ਚੱਲਦਿਆਂ ਅਸੀਂ ਕਿੰਨੀ ਕੁ ਤਰੱਕੀ ਕਰ ਲਈ, ਸਾਡੀ ਗੱਡੀਆਂ ਦੀ ਬਿਲਟ ਕੁਆਲਿਟੀ ਕਿੱਦਾਂ ਦੀ ਹੈ, ਠੀਕ ਹੈ। ਜਦੋਂ ਇਹ ਹਲਕੀਆਂ ਗੱਡੀਆਂ ਲੈ ਲੈਂਦੇ ਆ, ਬੰਪਰ ਅੱਡ ਖੜਕੀ ਜਾਂਦਾ, ਡੈਸ਼ਬੋਰਡ ਅੱਡ ਖੜਕੀ ਜਾਂਦਾ, ਜਦੋਂ ਗੱਡੀ ਦੀ ਸਪੀਡ ਦਿੰਦੇ ਹੋ ਸੱਤਰ ਅੱਸੀ ਤੇ ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ ਆਵਾਜ਼ਾਂ ਵੱਖਰੀਆਂ ਨਿਕਲਦੀਆਂ। ਉਹ ਵੀਰੋ ਮਕੈਨੀਕਲ ਲਾਈਨ ਵੱਖਰੀ ਹੁੰਦੀ ਆ, ਬਾਡੀ ਲਾਈਨ ਵੱਖਰੀ ਹੁੰਦੀ ਆ, ਗੱਲ ਨੂੰ ਸਮਝ ਲਿਆ ਕਰੋ। ਫਿਰ ਤੁਸੀਂ ਕਹਿ ਦਿੰਦੇ ਬਾਈ ਯਾਰ ਬੇਇੱਜ਼ਤੀ ਕਰਦਾ। ਬੇਇੱਜ਼ਤੀ ਨਹੀਂ ਕਰਦਾ, ਮੈਂ ਤਾਂ ਆਪਣੇ ਭਰਾਵਾਂ ਤੇ ਬੱਚਿਆਂ ਨੂੰ ਤੁਹਾਨੂੰ ਸਮਝਾ ਰਿਹਾ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡੇ ਨਾਲ ਖਪੀ ਜਾਂਦੇ ਆ। ਸਾਡੇ ਕੋਲੇ ਜੇ ਅਸੀਂ ਕੋਈ ਚੀਜ਼ ਮੁੱਲ ਦੀ ਚੀਜ਼ ਲਿਆ ਕੇ ਬਿੱਲ ਤੇ ਲਿਆਉਣੇ ਆ, ਪਰ ਉਹ ਤੇ ਡਿਸਕਾਊਂਟ ਵੱਡਾ ਮੰਗਦੇ ਆ। ਜਦੋਂ ਅਸੀਂ ਬਿੱਲ ਤੇ ਲਿਆਉਣੇ ਤਾਂ ਲਿਆਉਣੇ ਆ ਵੀ ਜੈਨੂਇਨ ਪਾਰਟਸ ਮਿਲੇ, ਅਗਲੇ ਨੂੰ ਟੈਕਸ ਪੇ ਕਰੀਏ, ਠੀਕ ਹੈ ਨਾ। ਜਿਹੜਾ ਦੋ ਚਾਰ ਪਰਸੈਂਟ ਬਿੱਲ ਦੀ ਐਡਜਸਟਮੈਂਟ ਆ ਉਹ ਖਤਮ ਹੋ ਜੇ, ਸਮਾਨ ਜੈਨੂਇਨ ਮਿਲ ਜੇ। ਨਹੀਂ ਜੀ, ਫਿਰ ਵੀ ਲਿਆ ਕੇ ਟੋਇਟਾ ਦਾ ਫਿਲਟਰ ਆਪ ਲਿਆਉਣੇ ਆ, ਸਾਨੂੰ ਜੈਨੂਇਨ ਜੈਨੂਇਨ ਕਰੀ ਜਾਂਦੇ ਆ, ਮੁੜ ਕੇ ਆਪ ਤਾਇਵਾਨੀ ਲਿਆਉਣੇ ਆ। ਉਹ ਯਾਰ ਐਡੇ ਤਾਂ ਸਿਆਣੇ ਨਾ ਬਣਿਆ ਕਰੋ ਯਾਰ, ਮੇਰੀ ਵੀ ਦਾੜ੍ਹੀ ਚਿੱਟੀ ਹੋ ਗਈ ਹੈ। ਮੇਰੇ ਇਹਦੇ ਨਾਲ ਕੀ ਹੋਊਗਾ, ਮੇਰੇ ਇਹਨਾਂ ਸ਼ਬਦਾਂ ਨਾਲ ਮੇਰੀ ਟੀ ਆਰ ਪੀ ਘੱਟ ਜੂ, ਘੱਟ ਜੇ ਯਾਰ। ਰੋਟੀ ਤਾਂ ਪਰਮਾਤਮਾ ਜਿਹੜੇ ਪੱਥਰਾਂ ਦੇ ਵਿੱਚ ਕੀੜੇ ਮਕੌੜੇ ਤੁਰੇ ਫਿਰਦੇ ਨਾ, ਉਹਨਾਂ ਨੂੰ ਵੀ ਦਿੰਦਾ ਤੇ ਮੈਨੂੰ ਵੀ ਦੇਊਗਾ। ਜੇ ਤੁਹਾਨੂੰ ਸੱਚਾਈ ਹਜੇ ਵੀ ਸਮਝ ਨਹੀਂ ਆਉਂਦੀ, ਉਹ ਵਿਅਕਤੀ ਬਿਲਕੁਲ ਨਾ ਆਵੇ। ਕੱਲ੍ਹ ਵੀ ਮੇਰੇ ਕੋਲ ਗੱਡੀ ਆਈ, ਉਹਦਾ ਵੀ ਇਹੀ ਹਾਲ, ਸ਼ਾਮ ਤੱਕ ਸਵੇਰ ਤੋਂ ਲੈ ਕੇ ਸਮਝਾਈ ਜਾਂਦੇ ਰਹਿੰਦੇ ਆ। ਫਿਰ ਛੱਡੋਗੇ ਨਾ ਜੀ, ਕਬਾੜ ਐਡਜਸਟ ਕਰੋਗੇ ਨਾ ਜੀ, ਕਿਉਂ ਅਸੀਂ ਕਬਾੜੀਏ ਬਾਈ ਯਾਰ। ਇੱਦਾਂ ਦੀ ਹਰਕਤਾਂ ਨਾ ਕਰਿਓ ਕਰੋ। ਅੱਜ ਤਾਂ ਮੈਂ ਬੰਦੇ ਦਾ ਚਿਹਰਾ ਲਕੋਇ ਲਿਆ ਲਕੋ ਲਿਆ ਤੇ ਗਾਂਹ ਨੂੰ ਮੈਂ ਚਿਹਰਾ ਵੀ ਨਹੀਂ ਲੁਕਾਉਣਾ। ਕਾਰਨ ਕੀ, ਮੈਂ ਕਹਿੰਦੀ ਉਹ ਬੰਦਾ ਨਾ ਮੇਰੇ ਕੋਲੇ ਆਵੇ ਜਿਹੜਾ ਪਰੇਸ਼ਾਨ ਕਰਨ ਵਾਲਾ। ਮੇਰੇ ਹਾਸਿਆਂ ਦੇ ਪਿੱਛੇ ਮੇਰੇ ਆਪ ਦੇ ਦੁੱਖੜੇ ਬਹੁਤ ਹੋ ਸਕਦੇ ਆ। ਰੁਜ਼ਗਾਰ ਕਰਨਾ ਹੈ, ਮੈਂ ਕੋਈ ਮੁੰਡਾਂ ਦਾ ਪਿਓ ਨਹੀਂ, ਮੈਂ ਧੀਆਂ ਦਾ ਪਿਓ ਹਾਂ। ਮੈਂ ਆਪਦੇ ਮਾਂ ਪਿਓ ਦਾ ਵੀ ਪਾਲਣ ਪੋਸ਼ਣ ਕਰਨਾ, ਜਿਹੜੇ ਮੇਰੇ ਨਾਲ ਦਸ ਜੁੜੇ ਮੈਂ ਉਹਨਾਂ ਨਾਲ ਵੀ ਪਾਲਣ ਪੋਸ਼ਣ ਕਰਨਾ। ਪਰ ਇਹਨਾਂ ਹਾਸਿਆਂ ਦੇ ਵਿੱਚ ਕੋਈ ਮਜ਼ਾਕ ਨਹੀਂ ਹੈਗਾ ਦੋਸਤੋ, ਹਕੀਕਤ ਬਿਆਨ ਕਰਦਾ। ਇਹ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਉਹੀ ਪੱਤ ਬਚਾ ਦਿੰਦੇ ਆ ਸਾਡੀ। ਤੁਹਾਡੇ ਵੱਲੋਂ ਤਾਂ ਕੋਈ ਇਹੋ ਜਿਹੀ ਹੁੰਦੀ ਨਹੀਂ, ਚੰਦ ਬੰਦੇ, ਸਾਰੇ ਨਹੀਂ, ਬਹੁਤ ਸਾਰੇ ਸੱਜਣ ਭਰਾਵਾਂ ਵਾਂਗੂ ਪਿਆਰ ਕਰਦੇ ਆ। ਹਾਲਾਂਕਿ ਅਸੀਂ ਇੱਕ ਮਾਂ ਦੇ ਜੰਮੇ ਨਹੀਂ ਹੁੰਦੇ, ਫਿਰ ਵੀ ਬੜੇ ਚਿਰਾਂ ਬਾਅਦ ਫੋਨ ਕਰਕੇ ਹਾਲ ਚਾਲ ਪੁੱਛਦੇ ਆ। ਫਿਰ ਕਈ ਧਾਰਮਿਕ ਦਮਾਲੇ ਵੀ ਬੰਨੇ ਆ ਤੇ ਤਿਲਕ ਵੀ ਪੂਰੇ ਲਾਏ ਆ, ਤੇ ਫਿਰ ਮਨ ਦੇ ਵਿੱਚ ਉਹੀ ਹੈ ਵੀ ਮੈਂ ਉਹ ਵੈਜੀਟੇਰੀਅਨ ਆ ਬਾਈ, ਤੇ ਫਿਰ ਸਾਰਾ ਕੁਝ ਹੀ ਹੈ। ਬਸ ਇਹਦੇ ਉੱਤੇ ਮੈਂ ਕੁਝ ਨਹੀਂ ਕਹਿੰਦਾ। ਜਿਹਨੇ ਕਮੈਂਟ ਪਾਉਣਾ ਗੱਲਾਂ ਦਾ ਜਿੰਨਾ ਮਰਜ਼ੀ ਪਾਵੇ ਯਾਰ, ਕੋਈ ਪਰਵਾਹ ਨਹੀਂ ਹੁਣ ਮੈਂ ਮੰਨਦਾ। ਉਹ ਸਵਾਰਥੀ ਲੋਕ ਨਾ ਹੋਣ ਜਿਹੜੇ ਕਹਿੰਦੇ ਵੀ ਕਬਾੜ ਬਾਈ ਤੂੰ ਰੱਖ ਲਾ। ਮੈਂ ਯਾਰ ਤੁਹਾਡਾ ਬਰੀਕੀ ਜਾ ਕੇ ਇੰਨਾ ਬਰੀਕੀ ਚ ਸਮਝਾਈ ਜਾਂਦਾ, ਤੁਸੀਂ ਸ਼ਾਮ ਨੂੰ ਜਾਣ ਵੇਲੇ ਮੇਰੇ ਪੱਲੇ ਕਬਾੜ ਵੀ ਮੇਰੇ ਪੇਟੇ ਪਾਉਣ ਨੂੰ ਕਰਦੇ ਹੋ। ਕਿੱਡੀ ਕੁ ਤੁਹਾਡੀ ਸੋਚ ਚੰਗੀ ਹੈ।
ਜੇ ਰੱਬ ਮੈਨੂੰ ਦੇਖਦਾ, ਤੁਹਾਨੂੰ ਵੀ ਦੇਖਦਾ। ਸਾਡੀ ਕਰਮਗਾਤਾ ਸੀ ਜਿਹੜੀ ਕਰ ਰਹੇ ਆ, ਸਾਡੀ ਕਿਰਤ ਆ। ਮੁੰਡਿਆਂ ਦੇ ਹੱਥਾਂ ਤੇ ਸੱਟਾਂ, ਮੈਂ ਆਵਾਜ਼ ਨਹੀਂ ਬੰਦ ਕੀਤੀ, ਵਿੱਚ ਨਿੱਕੀ ਨਿੱਕੀ ਆਵਾਜ਼ ਇਸ ਕਰਕੇ ਲਾਈ ਹੈ ਵੀ ਦੇਖ ਲਓ ਅਸੀਂ ਕੰਮ ਕਿਵੇਂ ਕਰਦੇ ਆ ਯਾਰ। ਜਦੋਂ ਅਸੀਂ ਫਸ ਜਾਂਦੇ ਆ ਫਿਰ ਕੀ ਹੋ ਜਾਊਗਾ? ਕੋਈ ਕਮੈਂਟ ਪਾਉਣ ਵਾਲਾ ਕਹਿ ਦੂਗਾ ਯਾਰ ਇਹ ਬੰਦਾ ਤਾਂ ਅੱਕਰਾ ਅੱਕਰਾ ਤੇ ਅੱਕਰਾ ਹੀ ਸੇ ਬਾਈ। ਜਿਹੜੇ ਪਿਆਰ ਕਰਦੇ ਆ, ਮੈਂ ਉਹਨਾਂ ਲਈ ਦੋ ਤਿੰਨ ਕਦਮ ਅੱਗੇ ਹੋ ਕੇ ਪਿਆਰ ਕਰੂੰਗਾ, ਤੇ ਜਿਹੜੇ ਬੰਦੇ ਅਜਿਹੇ ਹੋਣਗੇ ਉਹਨਾਂ ਵਾਸਤੇ ਮੈਂ ਪੰਜ ਕਦਮ ਪਿੱਛੇ ਨੂੰ ਜਾਊਂਗਾ ਯਾਰ। ਮੈਂ ਇਨਸਾਨਾਂ ਨੂੰ ਸਮਝਣ ਜਾਣਦਾ ਹਾਂ, ਤੁਸੀਂ ਵੀ ਸਮਝ ਲਓ। ਜਿਹਨੂੰ ਨਹੀਂ ਚੰਗਾ ਲੱਗਦਾ ਬੇਸ਼ੱਕ ਦੀ ਨਾ ਆਵੇ। ਅਜਿਹੇ ਵਿਅਕਤੀ ਵੀ ਆ ਜਾਂਦੇ ਆ, ਨੁਕਸ ਪਤਾ ਹੁੰਦਾ, ਡਾਇਗਨੋਸ ਕੀਤਾ ਹੁੰਦਾ, ਬੇਵਕੂਫ ਤੇ ਬੇਵਕੂਫ ਬਣਾਈ ਤੁਰੇ ਜਾਂਦੇ ਆ। ਗੱਡੀ ਗਰਮ ਹੋਈ ਹੁੰਦੀ ਹੈ, ਉਬਾਲੇ ਮਾਰੀ ਜਾਂਦੀ ਹੈ, ਬਲੋ ਮਾਰੀ ਜਾਂਦੀ ਹੈ। ਇਸ ਕਰਕੇ ਵੀਡੀਓ ਬਣਾਉਣੇ ਆ ਭਰਾਵਾ, ਕੱਲ੍ਹ ਨੂੰ ਸਾਡੇ ਤੇ ਲਾਇਬਿਲਟੀ ਕਿਸੇ ਨੇ ਪਾ ਦੇਣੀ ਹੈ। ਕਈ ਤਾਂ ਇਹੋ ਜਿਹਾ ਵੀ ਕੱਲ੍ਹ ਇੱਕ ਆਇਆ ਬੰਦਾ, ਉਹਨੂੰ ਆਪਦੀ ਭੈਣ ਤੇ ਯਕੀਨ ਨਹੀਂ ਸੀ। ਮੈਨੂੰ ਕਹਿੰਦਾ ਬਾਈ ਜੀ ਮੇਰਾ ਸਮਾਨ ਜਿਹੜਾ ਪੁਰਾਣਾ ਪਾਇਆ ਤੇ ਨਵਾਂ ਪਾਇਆ ਦਿਖਾਓ। ਮੈਂ ਵਿੱਚੇ ਉਹਦਾ ਜੀਜਾ ਤੇ ਵਿੱਚੇ ਉਹਦੀ ਮੈਂ ਭੈਣ ਖੜਾ ਲਈ। ਮੈਂ ਕਿਹਾ ਚੱਕ ਮਿੱਤਰਾ, ਜੇ ਨਹੀਂ ਯਕੀਨ ਤਾਂ ਨਾ ਭੇਜਿਆ ਕਰੋ। ਇਹ ਜ਼ਬਾਨ ਗੰਦੀ ਹੈ, ਸੱਚੀ ਹੈ, ਕੌੜੀ ਹੈ। ਮੈਂ ਇੱਥੇ ਇੱਕ ਨਿੱਕੀ ਗੱਲ ਕਹਿਣਾ, ਜਦੋਂ ਮੈਂ ਜੰਮਿਆ ਸੀ ਉਦੋਂ ਵੀ ਲੰਡੂ ਵੰਡੇ। ਮੈਂ ਉਸ ਪ੍ਰੋਗਰਾਮ 'ਚ ਸ਼ਾਮਲ ਨਹੀਂ, ਕਿਉਂ ਨਿੱਕਾ ਸੀ, ਘਰ ਦੇ ਕਹਿੰਦੇ ਠੰਡ ਲੱਗ ਜੂ, ਨਜ਼ਰ ਲੱਗ ਜੂ। ਜਦੋਂ ਮੈਂ ਇਸ ਦੁਨੀਆ ਤੋਂ ਚਲੇ ਜਾਣਾ, ਫੰਕਸ਼ਨ ਮੇਰਾ ਹੋਣਾ, ਲੱਡੂ ਮੇਰੇ ਨਾਂ ਤੇ, ਜਲੇਬੀਆਂ ਪੱਕਣੀਆਂ, ਮੈਂ ਉਦੋਂ ਵੀ ਸ਼ਾਮਲ ਨਹੀਂ ਹੋਣਾ। ਜੇ ਸੱਚ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।